2 ਦਸੰਬਰ ਤੋਂ ਬਾਅਦ ਇੱਕ ਸਕ੍ਰਿਪਟ ਤਿਆਰ ਹੁੰਦੀ ਹੈ ਕਿ ਆਪਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਬਕ ਕਿਵੇਂ ਸਿਖਾਉਣਾ ਹੈ।
ਸਿੱਖਾਂ ਦੇ ਜਥੇਦਾਰ ਐਡੇ ਮਾੜੇ ਹੁੰਦੇ ਆ, ਲੋਕ ਤੇ ਇਹ ਸੋਚਣਗੇ।
ਦੇਖੋ, ਗੱਲ ਇਸ ਤਰ੍ਹਾਂ ਹੈ,
ਹੁਣ ਉਹ ਵੀਡੀਓ ਡਿਲੀਟ ਕਰ ਦਿੱਤੀ ਗਈ ਹੈ। ਹੁਣ ਉਹ ਕਹਿੰਦਾ ਵੀ ਹਰਪ੍ਰੀਤ ਸਿੰਘ ਮੇਰੀ ਪਤਨੀ ਦੇ ਨਾਲ ਕੁਝ ਗਲਤ ਸੰਬੰਧ ਸੀ, ਇਹਨੇ ਮੇਰਾ ਘਰ ਉਜਾੜਤਾ, ਹਰਪ੍ਰੀਤ ਸਿੰਘ ਜਥੇਦਾਰ ਕਰਕੇ ਮੇਰੀ ਨੌਕਰੀ ਗਈ।
ਹੁਣ ਇਹ ਕੀ ਹੈ? ਇਹਦੇ ਮਗਰ ਸਿਆਸਤ ਹੈ, ਇਹ ਇੱਕ ਬਦਲੇ ਦੀ ਭਾਵਨਾ ਹੈ।
ਹੁਣ ਲੱਗਦਾ ਬਹਾਨਾ ਲੱਭਿਆ ਗਿਆ ਵੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਜਾਵੇ।
ਇਹ ਇੱਕ ਬਹਾਨਾ ਲੱਭਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਬੋਲਣ ਦਾ ਸਿੱਟਾ ਦੇ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਵੱਲ ਕਿ ਤੈਨੂੰ ਦੱਸਣਾ ਚਾਹੁੰਦੇ ਆ ਕਿ ਸੇਵਾ ਕੀ ਹੁੰਦੀ ਤੇ ਤੂੰ ਕਰਕੇ ਕਿਵੇਂ ਬੋਲਣਾ ਹੁੰਦਾ। ਸੋ ਬਦਲੇ ਦੀ ਭਾਵਨਾ ਚੱਲ ਪਏ ਨੇ ਲੀਡਰ।
ਇਹ ਜਿਹੜਾ ਅਕਾਲ ਤਖਤ ਸਾਹਿਬ ਵਾਲਾ ਤੁਸੀਂ ਕਹਿ ਰਹੇ ਹੋ ਜੀ ਫੈਸਲਾ ਜਥੇਦਾਰ ਸਾਹਿਬ ਨੇ ਕੀਤਾ ਤਾਂ ਹੀ ਕੀਤਾ ਜਾ ਰਿਹਾ, ਇਹਦੇ ਕੀ ਮਤਲਬ ਲਿੰਕ ਕੀ ਹੋਇਆ, ਇਹਦੇ ਕੀ ਮਾਇਨੇ?
ਇਹ ਜਿਹੜੀ ਕਹਾਣੀ ਬਣਾਈ ਹੈ ਬੜੀ ਗਲਤ ਬਣਾਈ ਹੈ, ਇੱਕ ਜਾਣ ਬੁੱਝ ਕੇ 2 ਦਸੰਬਰ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਸਬਕ ਸਿਖਾਉਣ ਦੇ ਲਈ ਬਣਾਈ ਹੈ।
ਸੁਖਬੀਰ ਸਿੰਘ ਬਾਦਲ ਤੇ ਮੈਂ ਨਾਮ ਲੈ ਕੇ ਕਹਿ ਰਿਹਾ, ਇਹਨਾਂ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਰਹੇ ਨੇ, ਉਹ ਸਾਰੇ ਵਿਅਕਤੀ ਬਹੁਤ ਨਿਮਰਤਾ ਦੇ ਨਾਲ ਮੀਡੀਆ 'ਚ ਪੇਸ਼ ਆ ਰਹੇ ਸੀ। ਉਹ ਕਹਿ ਰਹੇ ਸੀ ਵੀ ਜੋ ਜਥੇਦਾਰ ਸਾਹਿਬ ਹੁਕਮ ਕਰਨਗੇ ਸਾਡੇ ਲਈ ਇਸ ਤੋਂ ਉੱਤੇ ਕੁਛ ਨਹੀਂਗਾ। ਮੀਡੀਆ ਪੁੱਛਦਾ ਸੀ ਵੀ ਕੀ ਸਜ਼ਾ, ਉਹ ਕਹਿੰਦੇ ਜੋ ਦੇ ਦੇਣਗੇ ਪ੍ਰਮਾਣ ਆ। ਉਹ ਤਾਂ ਇੰਨੀ ਨਿਮਰਤਾ ਦੇ ਵਿੱਚ ਸੀ, ਪਰ ਉਹ ਇਸ ਤਰ੍ਹਾਂ ਦੀ ਸ਼ਰਾਰਤ ਉਹ ਕਿਉਂ ਕਰਨਗੇ?
ਜਥੇਦਾਰ ਨਰਾਇਣ ਸਿੰਘ ਚੌੜਾ ਵੱਲੋਂ ਜਿਹੜਾ ਹਮਲਾ ਦਿਖਾਇਆ ਗਿਆ ਹੈ, ਉਸ ਤੋਂ ਬਾਅਦ ਇਹਨਾਂ ਦਾ ਸਾਰਾ ਜੋ ਇਹਨਾਂ 'ਚ ਹੋਛਾਪਣ ਸੀ ਉਹ ਸਾਰਾ ਬਾਹਰ ਆ ਚੁੱਕਾ।
ਉਹ ਦਸਤਾਰ ਨੂੰ ਹੱਥ ਪਾਉਣਾ, ਸਾਰੀਆਂ ਗੱਲਾਂ,
ਦਸਤਾਰ ਨੂੰ ਪੱਗ ਨੂੰ ਲਾਹੁਣਾ, ਪੱਗ ਲਾਹ ਕੇ ਭੱਜ ਜਾਣਾ, ਕੀ ਇਹ ਸੇਵਾਦਾਰਾਂ ਦਾ ਕੰਮ ਹੈ? ਇਹਨਾਂ ਦੇ ਜਥੇਦਾਰ ਨੇ ਕਿਹਾ, ਇਹਨਾਂ ਦੇ ਪ੍ਰਧਾਨ ਨੇ ਕਿਹਾ, ਅਕਾਲੀਆਂ ਦੇ ਨੇ, ਕਿ ਯਾਰ ਤੂੰ ਕੌਣ ਹੋਣਾ ਪੱਗ ਲਾਹੁਣ ਵਾਲਾ? ਜੇ ਉਹਨੇ ਗੋਲੀ ਚਲਾਈ ਹੈ ਯਾਰ ਤੇ ਉਹਨੇ ਗੁਰੂ ਗ੍ਰੰਥ ਸਾਹਿਬ ਤੇ ਚਿੜਕੇ ਚਲਾਈ ਹੈ। ਹੰਕਾਰ ਦੇ ਵਿੱਚ ਚੂਰ ਹੋ ਚੁੱਕੇ ਨੇ। ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ, ਬੰਦੇ ਨੂੰ ਮਰਾਉਣ ਲੱਗਾ ਮਿੰਟ ਮਾਰਦੇ ਨੇ ਉਹ। ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਉਹਨਾਂ ਨੂੰ ਚਿੜਨੀ ਉਹਨਾਂ ਦੇ ਅੱਗੇ। ਜਿਹੜੇ ਬੰਦਿਆਂ ਨੇ ਗੋਲੀਆਂ ਚਲਾਤੀਆਂ ਕਿ ਇਹਨਾਂ ਕਹਿਣ ਤੇ ਕਿ ਮੈਨੂੰ ਮੋਰਚੇ ਚੁਕਾਉਣੇ ਆਉਂਦੇ ਨੇ, ਤੁਸੀਂ ਉਹਨੂੰ ਕੀ ਸਮਝਦੇ ਹੋ? ਉਹ ਦਿਲ ਦਾ ਬੰਦਾ ਨਰਮ ਹੈ? ਜਿਹੜਾ ਬੰਦਾ ਸੈਣੀ ਤੋਂ ਇੰਨੇ ਕੰਮ ਕਰਾ ਸਕਦਾ ਹੈ, ਉਹ ਬੰਦਾ ਦਿਲ ਦਾ ਨਰਮ ਕਹੋਗੇ ਤੁਸੀਂ ਉਹਨੂੰ?
ਇੱਕ ਪਾਸੇ ਨਾਰੇ ਲਾਏ ਜਾ ਰਹੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਜੇ ਕਿਤੇ ਜਥੇਦਾਰ ਸਾਹਿਬ ਨੇ ਬੜਾ ਆਮ ਜਿਹਾ ਫੈਸਲਾ, ਇਸ ਤਰ੍ਹਾਂ ਦੀ ਸਜ਼ਾ ਬੜੀ ਆਮ ਜਿਹੀ ਸੇਵਾ ਹੈ,
ਹਾਂ, ਲੋਕਾਂ ਨੂੰ ਸਜ਼ਾ, ਉਹ ਜਿਹੜੀ ਤਨਖਾਹ ਵੀ ਚੰਗੀ ਨਹੀਂ ਲੱਗੀ।
ਮਤਲਬ ਫਿਰ ਇੱਕ ਵੱਡੀ ਗੇਮ ਚੱਲ ਰਹੀ ਹੈ ਵੀ ਸਿੱਖਾਂ ਦੇ ਜਥੇਦਾਰ ਦੀ ਇੰਨੀ ਜਿਹੜੀ ਹੇਠੀ ਕਰਦੇ ਹੋ ਵੀ ਇਹਨਾਂ ਦੇ ਜਥੇਦਾਰ ਇਦਾਂ ਦੇ ਹੁੰਦੇ ਆ।
ਇਹ ਬਹੁਤ ਵੱਡੀ ਗੇਮ ਹੈ। ਅਸੀਂ ਇਹ ਬੰਦਿਆਂ ਨੂੰ ਅਸੀਂ ਆਪਦੀ ਵਾਂਗਡੋਰ ਦੇਤੀ ਕਿ ਅਸੀਂ ਤਾਂ ਬਦਲਾ ਲੈਣਾ ਜਥੇਦਾਰ ਸਾਹਿਬ ਤੋਂ।
ਗੁਰਪ੍ਰੀਤ ਸਿੰਘ ਦਾ ਮੀਡੀਆ 'ਚ ਆਉਣਾ ਕੁਝ ਉਧਰ ਸੰਬੰਧ ਖਦਸ਼ਾ ਹੈ ਨਾ, ਕੋਈ ਸਬੂਤ ਆਪਣੇ ਕੋਲ ਵੀ ਹੈ ਨਹੀਂ, ਖਦਸ਼ਾ ਹੈ ਵੀ ਕਿਉਂਕਿ ਇਹਨਾਂ ਵਿਅਕਤੀਆਂ ਦੇ ਸੋਸ਼ਲ ਮੀਡੀਆ ਹੈਂਡਲਾਂ ਤੋਂ ਉਹ ਵੀਡੀਓ ਨੂੰ ਅਫੀਸ਼ੀਅਲ ਜਾਂ ਨਾਨ ਅਫੀਸ਼ੀਅਲ ਤੋਂ ਸਾਂਝਾ ਕੀਤਾ ਜਾ ਰਿਹਾ,
ਹਾਂ, ਉਹ ਪੇਜ ਤੇ ਪਈ ਹੈ ਜੀ, ਉਹ ਪੇਜ ਤੇ ਪਈ ਹੈ। ਜਥੇਦਾਰ ਸਾਹਿਬ ਦੀ ਵੀਡੀਓ ਹੋਵੇ, ਉਹ ਆਪਦੇ ਪੇਜ ਤੇ ਪਾ ਦਈਏ ਆਪਾਂ, ਉਹ ਐਵੀਡੈਂਸ ਤਾਂ ਬਣਦਾ ਉਸ ਦੇ ਵਿੱਚ।
ਪਰ ਇਹ ਬਹੁਤ ਹਲਕੀ ਸ਼ਰਾਰਤ ਹੈ।
ਇਹ ਬਹੁਤ ਗਲਤ ਗੱਲ ਹੈ।
ਕੌਰ ਬੜੇ ਸੀਨੀਅਰ ਪੱਤਰਕਾਰ ਨੇ
ਕੁਛ ਵੀ ਹੋਵੇ ਜੀ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੁਸੀਂ ਇੱਕ ਆਪਦੀ ਕੌਮ ਦੇ ਜਥੇਦਾਰ ਦੇ ਉੱਪਰ ਐਲੀਗੇਸ਼ਨ ਲਾ ਰਹੇ ਹੋ, ਤੁਹਾਡਾ ਫਰਜ਼ ਬਣਦਾ ਹੈ ਉਹ ਜਥੇਦਾਰ ਨੂੰ ਮੋਬਾਈਲ ਤੇ ਗੱਲ ਕਰਨੀ। ਤੁਸੀਂ ਕਹਿ ਰਹੇ ਹੋ ਕਿ ਉਹਨੇ ਕੇਸ ਕੀਤਾ ਸੀ ਅਦਾਲਤ ਦੇ ਅੰਦਰ, ਗਿਆਨੀ ਹਰਪ੍ਰੀਤ ਸਿੰਘ ਨੇ ਪਰਚਾ ਦਰਜ ਕਰਾਇਆ, ਕਿ ਉਹ ਤੁਹਾਡੇ ਕੋਲ ਜੱਜਮੈਂਟ ਦੀ ਕਾਪੀ ਹੈ? ਜੇ ਬੰਦੇ 'ਚ ਕਸੂਰ ਹੈ, ਤੁਹਾਡੇ ਕੋਲ ਐਵੀਡੈਂਸ ਹੈਗੀ ਹੈ, ਫਿਰ ਲਿਹਾਜ਼ ਨਾ ਕਰੋ।
ਜੀ,
ਜਿਵੇਂ ਅੱਜ ਕੱਲ੍ਹ ਬਾਬਿਆਂ ਦੇ ਚੱਲ ਰਹੇ ਨੇ, ਲੜਕੀਆਂ ਚੈਨਲ ਤੇ ਆ ਰਹੀਆਂ ਨੇ, ਉਹ ਗੱਲ ਆਉਣੀ ਚਾਹੀਦੀ ਹੈ।
ਜੀ ਜੀ ਸਹੀ।
ਉਹ ਤਾਂ ਬੀਬੀ ਦਾ ਰੀਮੈਰਿਜ ਹੋ ਚੁੱਕੀ, ਦਾ ਘਰ ਵਸ ਚੁੱਕਾ ਹੈ।
ਬੀਤੇ ਕੁਝ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਮਸਲਾ ਚੱਲ ਰਿਹਾ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੈੱਡ ਗ੍ਰੰਥੀ ਨੇ ਆਪਣੇ ਸਾਂਢੂ ਦੇ ਨਾਲ ਧੱਕਾ ਕੀਤਾ ਹੈ। ਇੱਕ ਨਿੱਜੀ ਚੈਨਲ ਦੇ ਉੱਤੇ ਇੱਕ ਵੀਡੀਓ ਜਿਹੜੀ ਉਹ ਪਾਈ ਗਈ। ਹਾਲਾਂਕਿ ਕੁਝ ਸਮਾਂ ਬਾਅਦ ਉਹ ਵੀਡੀਓ ਦੇਖਣ ਨੂੰ ਨਹੀਂ ਮਿਲੀ ਕਿ ਹਰਪ੍ਰੀਤ ਸਿੰਘ ਨੇ ਆਪਣੇ ਸਾਂਢੂ ਦੇ ਨਾਲ ਇੰਨਾ ਧੱਕਾ ਕੀਤਾ ਕਿ ਉਹਦਾ ਘਰ ਵੀ ਜਿਹੜਾ ਹੈਗਾ ਖਰਾਬ ਕਰ ਦਿੱਤਾ, ਉਹਨਾਂ ਨੂੰ ਨੌਕਰੀ ਤੋਂ ਵੀ ਕਢਵਾ ਦਿੱਤਾ ਔਰ ਉਹਨਾਂ ਨੂੰ ਜੇਲ੍ਹ 'ਚ ਵੀ ਜਿਹੜਾ ਹੈਗਾ ਹਰਪ੍ਰੀਤ ਸਿੰਘ ਦੇ ਕਹਿਣ ਤੇ ਰਹਿਣਾ ਪਿਆ। ਇਹ ਮਾਮਲਾ ਅਦਾਲਤ ਦੇ ਵਿੱਚ ਜਿਹੜਾ ਉਹ ਪਹਿਲਾਂ ਸੀਗਾ, ਪਰ ਮੁੜ ਤੋਂ ਹੁਣ ਅਦਾਲਤ ਜਾ ਚੁੱਕਿਆ। ਅਸੀਂ ਅੱਜ ਵਕੀਲ ਹਰਪਾਲ ਸਿੰਘ ਖਾਰਾ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਕੋਲ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਜਿਹੜਾ ਇਹ ਕੇਸ ਜਿਹੜਾ ਹੈਗਾ ਇਸ ਵੀਡੀਓ ਤੋਂ ਬਾਅਦ ਜਿਹੜੀ ਚਰਚਾ ਚੱਲ ਰਹੀ ਉਹ ਆਇਆ ਹੈਗਾ। ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਦਰਅਸਲ ਮਸਲਾ ਕੀ ਹੈ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੁਨੀਆ ਜਾਣਦੀ ਉਹਨਾਂ ਦਾ ਨਾਮ, ਸਿੱਖਾਂ ਦੇ ਤਖਤ ਦੇ ਜਥੇਦਾਰ ਨੇ, ਕਿਉਂਕਿ ਇੱਕ ਪਾਸੇ ਮੁੜ ਤੋਂ ਉਹਨਾਂ ਦਾ ਨਾਮ ਉਦੋਂ ਚਰਚਾ 'ਚ ਆਇਆ ਜਦੋਂ ਪਿਛਲੇ ਦਿਨ 2 ਦਸੰਬਰ ਨੂੰ ਅਕਾਲੀ ਦਲ ਦੀ ਸਮੁੱਚੀ ਉਹ ਲੀਡਰਸ਼ਿਪ, ਜਿਨ੍ਹਾਂ ਨੇ 2007 ਤੋਂ ਲੈ ਕੇ 17 ਤੱਕ ਸਿੱਖ ਪੰਥ ਦੇ ਨਾਲ ਬਹੁਤ ਵੱਡੇ ਗੁਨਾਹ ਕੀਤੇ ਔਰ ਉਸ ਤੋਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਜਿਹੜੀਆਂ ਗਲਤੀਆਂ, ਵੱਡੇ ਪਾਪ ਜਿਹੜੇ ਨੇ ਅਕਾਲੀ ਲੀਡਰਸ਼ਿਪ ਵੱਲੋਂ ਕੀਤੇ ਗਏ, ਉਹਨਾਂ ਦੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਰਵਾਇਤਾਂ ਅਨੁਸਾਰ ਜਿਹੜੀ ਹੈਗੀ ਸਜ਼ਾ ਦੇਣ ਦਾ ਦਾਅਵਾ ਜਥੇਦਾਰ ਸਾਹਿਬ ਹੋਣਾਂ ਕੀਤਾ। ਇਨ ਬਿਟਵੀਨ ਸੇਮ ਸਮੇਂ ਦੇ ਵਿੱਚ ਜਿਹੜਾ ਹੈਗਾ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ ਨਿੱਜੀ ਚੈਨਲ ਦੇ ਉੱਤੇ ਖਬਰ ਚੱਲਦੀ ਹੈ ਜੀ, ਹਰਪ੍ਰੀਤ ਸਿੰਘ ਤੇ ਬਹੁਤ ਮਾੜੇ ਨੇ ਜੀ, ਉਹਨਾਂ ਸਾਂਢੂ ਨੇ ਕਿਹਾ। ਉਹ ਬੀਬੀ ਇੱਕ ਖਬਰ ਪੜ੍ਹ ਰਹੀ ਹੈ, ਉਹ ਕਹਿੰਦੀ ਜੀ ਹਰਪ੍ਰੀਤ ਸਿੰਘ ਦੇ ਸਾਂਢੂ ਨੇ ਕਿਹਾ ਕਿ ਹਰਪ੍ਰੀਤ ਸਿੰਘ ਹੁਣਾਂ ਨੇ ਮੇਰਾ ਘਰ ਖਰਾਬ ਕੀਤਾ, ਮੈਨੂੰ ਨੌਕਰੀ ਤੋਂ ਕਢਵਾ ਦਿੱਤਾ, ਮੇਰਾ ਬੜਾ ਨੁਕਸਾਨ ਕਰਾਤਾ। ਦਰਅਸਲ ਮਸਲਾ ਹੈ ਕੀ?
ਦੇਖੋ, ਗੱਲ ਨਹੀਂ ਹੈ ਇਹ, ਐਕਚੁਅਲੀ ਜਿਵੇਂ ਤੁਸੀਂ ਬੋਲਿਆ ਸਰ jasvir Singh ji, 2 ਦਸੰਬਰ ਤੋਂ ਬਾਅਦ ਦਾ ਹੀ ਇਹ ਸਿਆਪਾ ਹੈ। ਅਗਰ ਇਹ 2 ਦਸੰਬਰ ਨਾ ਹੁੰਦੀ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਜਥੇਦਾਰ ਸਾਹਿਬ ਦੇ ਖਿਲਾਫ ਕਿਸੇ ਨੇ ਇੱਕ ਲਫ਼ਜ਼ ਬੋਲਣਾ ਹੀ ਨਹੀਂ ਸੀ। 2 ਦਸੰਬਰ ਨੂੰ ਜਿਹੜਾ ਕ੍ਰਾਸ ਐਗਜ਼ਾਮੀਨੇਸ਼ਨ ਕੁਝ ਲੀਡਰਾਂ ਦਾ ਹੁੰਦਾ ਹੈ ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਨੂੰ ਇੰਨਾ ਮਾਣ ਸੀ ਕਿ ਹਵਾ ਵੀ ਸਾਨੂੰ ਪੁੱਛ ਕੇ ਲੰਘਦੀ ਹੈ, ਉਹਨਾਂ ਨੂੰ ਤੂੰ ਤੂੰ ਕਰਕੇ ਤੇ ਉਹਨਾਂ ਨੂੰ ਗੁਰੂ ਘਰ ਦੇ ਸਾਹਮਣੇ ਪੁਰਾਣੀ ਮਰਯਾਦਾ ਦੇ ਤਹਿਤ ਉਹਨਾਂ ਨੂੰ ਸਵਾਲ ਪੁੱਛੇ ਗਏ, ਤਾਂ ਅੱਜ ਤੀਕਰ ਕਿਸੇ ਸਿੱਖ ਨੂੰ ਗੁੱਸਾ ਨਹੀਂ ਸੀ ਆਇਆ। ਤਾਂ ਇਹਨਾਂ ਸਿਆਸੀ ਆਦਮੀਆਂ ਨੂੰ ਗੁੱਸਾ ਆਇਆ ਕਿ ਕੌਣ ਹੁੰਦਾ ਸਾਨੂੰ ਤੂੰ ਕਰਕੇ ਪੁੱਛਣ ਵਾਲਾ, ਕੌਣ ਹੁੰਦਾ ਇੱਧਰ ਤੇ ਇੱਧਰ ਹੋ ਜਾ।
ਜੀ
ਤਾਂ 2 ਦਸੰਬਰ ਤੋਂ ਬਾਅਦ ਇੱਕ ਸਕ੍ਰਿਪਟ ਤਿਆਰ ਹੁੰਦੀ ਹੈ ਕਿ ਆਪਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਬਕ ਕਿਵੇਂ ਸਿਖਾਉਣਾ ਹੈ।
ਅੱਛਾ ਜੀ।
ਤਾਂ ਇੱਕ ਟੀਵੀ ਜਿਹੜਾ ਚੈਨਲ ਹੈ, ਖਾਲਸਾ ਟੀਵੀ ਚੈਨਲ, ਇਸ ਤੇ ਇੱਕ ਨਿਊਜ਼ ਆਉਂਦੀ ਹੈ। ਉਸ ਨਿਊਜ਼ 'ਚ ਕੀ ਕਹਿੰਦੇ ਨੇ ਕਿ ਗੁਰਪ੍ਰੀਤ ਸਿੰਘ ਨਾਂ ਦਾ ਆਦਮੀ ਜਿਹੜਾ ਇਹਨਾਂ ਦਾ ਸਾਂਢੂ ਸੀ, ਉਹਨੇ ਐਲੀਗੇਸ਼ਨ ਲਾਏ ਨੇ ਕਿ ਮੇਰੀ ਫੈਮਿਲੀ ਦੇ, ਮੇਰੀ ਵਾਈਫ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦਾ ਆਉਣਾ ਜਾਣਾ ਸੀ।
ਜੀ।
ਤਾਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨਾਲ ਮੇਰੇ ਨਾਲ ਮੋਬਾਈਲ ਤੇ ਗੱਲ ਹੁੰਦੀ ਹੈ। ਤਾਂ ਮੈਂ ਉਹਨਾਂ ਨੇ ਪਹਿਲਾਂ ਪੁੱਛਿਆ ਕਿ ਤੁਹਾਡਾ ਕੋਈ, ਕਹਿੰਦੇ ਬਿਲਕੁਲ ਨਹੀਂ, ਐਸੀ ਗੱਲ ਹੀ ਹੈ ਨਹੀਂ। ਤਾਂ ਮੈਂ ਇਹਨਾਂ ਤੋਂ ਡਾਕੂਮੈਂਟ ਮੰਗਾਏ। ਮੈਨੂੰ ਡਾਊਟ ਸੀ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਮੁਲਜ਼ਮ ਹੈ, ਇਹ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪਹਿਲੋਂ ਬੋਲਿਆ ਹੋਣਾ ਹੈ। ਤਾਂ ਜਦੋਂ 313 ਦੇ ਬਿਆਨ ਆਉਂਦੇ ਨੇ, 313 ਦਾ ਬਿਆਨ ਦਾ ਮਤਲਬ ਹੁੰਦਾ ਕਿ ਕੋਰਟ ਉਹਨੂੰ ਟਾਈਮ ਦਿੰਦੀ ਹੈ ਬੋਲਣ ਦੇ ਲਈ।
ਆਪ ਦੀ ਜਿਹੜੀ ਉਹਦੇ ਬੰਦੇ ਦਾ ਡਿਫੈਂਸ ਹੁੰਦਾ ਹੈ, ਜੋ ਉਹਦਾ ਆਪ ਉਹਨੂੰ ਡਿਸਕਲੋਜ਼ ਕਰਨਾ ਹੁੰਦਾ, ਉਹਨੂੰ ਕੋਰਟ ਉਹਨੂੰ ਟਾਈਮ ਦਿੰਦੀ ਹੈ। ਤਾਂ 313 ਦੇ ਵਿੱਚ ਲਫ਼ਜ਼ ਆਉਂਦਾ ਹੈ, "No defence evidence led by the accused and the same is closed." ਕੋਈ ਡਿਫੈਂਸ ਨਹੀਂ ਦਿੱਤਾ ਉਹਨੇ।
ਅੱਗੇ ਅੱਗੇ ਜਾਣ ਤੋਂ ਪਹਿਲਾਂ ਥੋੜਾ ਜਿਹਾ ਭੂਮਿਕਾ, ਮਤਲਬ ਇਸ ਕੇਸ ਦੇ ਵਿੱਚ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ jathedar harpreet singh ਦਾ ਸਾਂਢੂ ਹੈ, ਸਕਾ ਸਾਂਢੂ, ਮਤਲਬ ਉਹਨਾਂ ਦੀ ਘਰਵਾਲੀ ਦੀ ਜਿਹੜੀ ਭੈਣ ਆ, ਉਹਦਾ ਘਰ ਵਾਲਾ।
ਘਰ ਵਾਲਾ।
ਇਸ ਟਾਈਮ ਇਹਨਾਂ ਦੀ ਘਰਵਾਲੀ ਜਿਹੜੀ ਹੈ ਗੁਰਪ੍ਰੀਤ ਸਿੰਘ ਦੀ, ਸਾਂਢੂ ਦੀ ਘਰਵਾਲੀ ਕਿੱਥੇ ਰਹਿ ਰਹੀ ਹੈ? ਇਹ ਕੇਸ ਕਿੰਨਾ ਸਮਾਂ ਪੁਰਾਣਾ ਹੈ? ਪਰਿਵਾਰਕ ਮਸਲਾ ਕੀ ਸੀਗਾ? ਹਰਪ੍ਰੀਤ ਸਿੰਘ ਇਨਵੋਲਵ ਕਿਵੇਂ ਹੁੰਦੇ ਨੇ?
ਇਹ ਕੋਈ 2011 ਦੇ ਵਿੱਚ ਜਿਹੜੀ ਇਹ ਕੇਸ ਡਿਸਾਈਡ ਹੁੰਦਾ ਹੈ ਤੇ 2007 ਦੇ ਵਿੱਚ ਉਹ ਜਿਹੜੀ ਲੜਕੀ ਹੈ, ਉਹ ਆਪਦੇ ਘਰ ਵਾਲੇ ਦੇ ਖਿਲਾਫ ਇੱਕ ਐਪਲੀਕੇਸ਼ਨ ਫਾਈਲ ਕਰਦੀ ਹੈ। ਉਹ ਡਾਊਰੀ ਡਿਮਾਂਡ ਤੇ ਜਿਹੜਾ ਡਾਊਰੀ ਆਰਟੀਕਲ ਦਾ ਜਿਹੜੀ ਖੁਰਦ-ਬੁਰਦ ਕਰਨਾ, ਉਸ ਦੇ ਖਿਲਾਫ ਐਪਲੀਕੇਸ਼ਨ ਦਿੰਦੀ ਹੈ 2007 ਦੇ ਵਿੱਚ।
ਗੁਰਪ੍ਰੀਤ ਦੇ ਖਿਲਾਫ। ਠੀਕ ਹੈ।
ਤਾਂ ਜਿਹੜੇ ਇਹ ਕੇਸ ਨੇ, ਇਨਕੁਆਰੀ ਤੋਂ ਬਾਅਦ ਪਰਚੇ ਦਰਜ ਹੁੰਦੇ ਨੇ ਤੇ ਇਹ 'ਚ ਇਨਕੁਆਰੀ ਹੁੰਦੀ ਹੈ ਤਾਂ ਉਸ ਮੁਲਜ਼ਮ ਦੇ ਖਿਲਾਫ ਪਰਚਾ ਦਰਜ ਹੁੰਦਾ ਹੈ।
ਠੀਕ ਹੈ। ਇਹਨਾਂ ਦੇ ਸਾਂਢੂ ਦੇ ਖਿਲਾਫ?
ਸਾਂਢੂ ਦੇ ਖਿਲਾਫ।
ਉਹ ਸ਼ਿਕਾਇਤ ਕਿਹਦੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਹੈ?
ਉਹ ਨਾ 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 ਨਾ, ਉਹਦੀ ਫੈਮਿਲੀ ਵੱਲੋਂ, ਲੜਕੀ ਦੀ, ਉਹਨਾਂ ਫਾਦਰ ਦੀ ਐਵੀਡੈਂਸ ਸਾਰਾ ਉਹਨਾਂ ਵੱਲੋਂ ਹੁੰਦਾ ਹੈ।
ਠੀਕ ਹੈ।
ਉਹ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਲਿੰਕ ਹੀ ਨਹੀਂ।
ਅੱਛਾ, ਮੀਆਂ ਬੀਬੀ ਦਾ ਝਗੜਾ ਹੈ।
ਉਹ ਮੀਆਂ ਬੀਵੀ ਦਾ ਝਗੜਾ ਹੈ।
ਜੀ।
ਤਾਂ ਉਸ ਦੇ ਵਿੱਚ ਜਦੋਂ ਐਵੀਡੈਂਸ ਦਾ ਟਾਈਮ ਆਉਂਦਾ ਹੈ, ਜਾਂ ਤਾਂ ਇਹ ਆਦਮੀ ਡਿਫੈਂਸ ਦੇ ਵਿੱਚ ਆ ਕੇ ਲਫ਼ਜ਼ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਕਰਕੇ ਇਹ ਰਿਲੇਸ਼ਨ ਸੀ, ਇਸ ਕਰਕੇ ਮੇਰਾ ਘਰ ਖਰਾਬ ਹੋਇਆ ਹੈ ਤੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਗਏ ਨੇ।
ਹੂੰ ਜੀ।
ਗੁਰਪ੍ਰੀਤ ਸਿੰਘ 498 406 ਚ ਡਿਫੈਂਸ ਚ ਆ ਕੇ ਐਵੀਡੈਂਸ ਦਿੰਦਾ ਕਿ ਮੇਰਾ ਡਾਊਰੀ ਡਿਮਾਂਡ ਦਾ ਕੋਈ ਡਿਸਪਿਊਟ ਨਹੀਂ, ਸਿਰਫ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਕਰਕੇ ਮੇਰਾ ਘਰ ਟੁੱਟਿਆ।
ਜੀ। ਉਦੋਂ ਨਹੀਂ ਬੋਲਿਆ ਕਿਤੇ।
ਫਿਰ ਤਾਂ ਕਹਿੰਦੇ ਕਿ ਐਵੀਡੈਂਸ ਆ ਚੁੱਕੀ ਹੈ।
ਜੀ।
ਇਹ ਬੰਦਾ 2011 ਚ ਵੀ ਬੋਲਦਾ ਹੈ, ਇਹ ਬੰਦਾ ਅਦਾਲਤ 'ਚ ਵੀ ਬੋਲਿਆ ਹੈ, ਪਰ ਫਾਈਲ ਦੇ ਵਿੱਚ ਤਾਂ ਕਿਤੇ ਸਿੰਗਲ ਵਰਡ ਨਹੀਂ ਬੋਲਿਆ।
ਜੀ। ਅੱਛਾ ਜੀ।
ਫਿਰ ਉਸ ਤੋਂ ਬਾਅਦ ਇਹਨਾਂ ਦਾ ਡਾਈਵੋਰਸ ਹੋ ਜਾਂਦਾ ਹੈ।
ਅੱਛਾ ਜੀ।
ਡਾਈਵੋਰਸ ਦੇ ਵਿੱਚ ਵੀ ਕੋਈ ਇਹ ਲਫ਼ਜ਼ ਨਹੀਂ ਚੁੱਕਦਾ।
ਠੀਕ ਹੈ ਜੀ।
ਅਦਾਲਤ ਦੇ ਅੰਦਰ 3-4 ਸਾਲ ਉਦੋਂ ਰਹਿੰਦਾ, ਫਿਰ ਸਾਲ 2 ਸਾਲ ਬਾਅਦ ਚ ਰਹਿੰਦਾ ਹੈ। ਤਾਂ ਅਦਾਲਤ, ਕਿਸੇ ਵੀ ਅਦਾਲਤ ਦੇ ਵਿੱਚ ਇਹ ਆਦਮੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦਾ। ਚਲੋ ਦੇਖੋ, ਗੁਰਦੁਆਰੇ ਦੇ ਵਿੱਚ ਮੰਨ ਲੈਂਦੇ ਹਾਂ ਆਪਾਂ ਇਹਨਾਂ ਦੀ ਸੋਚ ਕਿ ਜੀ ਗੁਰਦੁਆਰੇ ਦੇ ਵਿੱਚ ਬੰਦੇ ਨੂੰ ਨਹੀਂ ਬੋਲਣ ਦਿੱਤਾ, ਸ਼੍ਰੋਮਣੀ ਕਮੇਟੀ ਨੇ ਨਹੀਂ ਬੋਲਣ ਦਿੱਤਾ। ਜੇ ਆਪਾਂ ਦੂਜੀ ਸਾਈਡ ਤੇ ਬਿਲਕੁਲ ਨੈਗੇਟਿਵ ਸੋਚ ਲਾਈਏ ਤਾਂ ਬੋਲਣ ਨਹੀਂ ਦਿੱਤਾ, ਪਰ ਯਾਰ ਅਦਾਲਤ 'ਚ ਤਾਂ ਕਿਸੇ ਨਹੀਂ ਰੋਕਿਆ। ਅਦਾਲਤ ਦੇ ਵਿੱਚ ਕਈ ਸਾਲ ਤੁਰਦਾ ਬੰਦਾ ਏ, ਘਰ ਉਹਦਾ ਖਤਮ ਹੋ ਰਿਹਾ ਹੈ, ਕਨਵਿਕਸ਼ਨ ਉਹਨੂੰ ਹੋ ਰਹੀ ਹੈ, ਐਦੂ ਤੇ ਕੀ ਹੋਵੇਗਾ?
ਗੱਲ ਗੱਲ ਤੁਹਾਡੀ ਵਿੱਚ ਹੀ ਹੈ, ਕਿਉਂਕਿ 2007 ਦੇ ਵਿੱਚ, ਕਿਉਂਕਿ ਮੈਂ ਵੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਹਰਪ੍ਰੀਤ ਸਿੰਘ ਜਿਹੜੇ ਨੇ ਉਦੋਂ ਜਥੇਦਾਰ ਨਹੀਂ ਸੀ, ਮੁਕਤਸਰ ਦਾ ਜਿਹੜਾ ਗੁਰਧਾਮ ਹੈ ਸਿੱਖ ਪੰਥ ਦਾ, ਉੱਥੇ ਉਹ ਹੈੱਡ ਗ੍ਰੰਥੀ, ਕਥਾਵਾਚਕ ਸੀ, ਫਿਰ ਉਹ ਹੈੱਡ ਗ੍ਰੰਥੀ ਸੀ।
ਇੱਥੇ ਤਾਂ ਬੋਲਣਾ ਬਣਦਾ ਹੈ ਨਾ। ਹਾਂਜੀ ਹਾਂਜੀ ਹਾਂ, ਹੈਡ ਗ੍ਰੰਥੀ ਸੀ, ਬਿਲਕੁਲ ਬਿਲਕੁਲ।
ਠੀਕ ਹੈ, ਉਦੋਂ ਉਹ ਸਿੰਘ ਸਾਹਿਬ ਨਹੀਂ ਸੀ, ਪਹਿਲੀ ਗੱਲ।
ਨਾ,
ਦੂਜੀ ਗੱਲ, ਜਿਹੜਾ ਗੁਰਪ੍ਰੀਤ ਸਿੰਘ ਹੈ ਇਹ ਵੀ ਸ਼੍ਰੋਮਣੀ ਕਮੇਟੀ ਦਾ ਉਸ ਵਕਤ ਮੁਲਾਜ਼ਮ ਸੀ, ਦੋਨੇ ਮੁਲਾਜ਼ਮ ਸੀ ਕਮੇਟੀ ਦੇ।
ਮੁਲਾਜ਼ਮ ਸੀ, ਬਿਲਕੁਲ।
ਤਾਂ ਹਰਪ੍ਰੀਤ ਸਿੰਘ ਨੇ ਰਿਸ਼ਤਾ ਕਰਵਾਇਆ ਸੀਗਾ ਇਹ ਜਾਂ ਉਹ ਕੀ ਸੀ?
ਨਹੀਂ, ਇਸ ਬਾਰੇ ਮੈਨੂੰ ਡੀਪਲੀ ਨਹੀਂ ਪਤਾ ਰਿਸ਼ਤਾ ਕਿਹਨੇ ਕਰਾਇਆ ਹੈ, ਪਰ ਮੈਂ ਜਿਹੜੇ ਡਾਕੂਮੈਂਟ ਦੇ ਹਿਸਾਬ ਤੇ ਬੋਲੂੰਗਾ, ਜੋ ਚੈਨਲ ਦੇ ਉੱਪਰ ਨਿਊਜ਼ ਆਈ ਹੈ, ਉਹ ਪਿਛਲੇ 20 ਸਾਲ ਪਹਿਲਾਂ ਮੈਰਿਜ ਹੋਈ ਹੈ, 18 ਤੋਂ 20 ਸਾਲ ਪਹਿਲਾਂ।
ਠੀਕ ਹੈ।
18 ਤੋਂ 20 ਸਾਲ 2 ਦਸੰਬਰ ਤੋਂ ਪਹਿਲਾਂ ਕਿਤੇ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹ ਬੰਦਾ ਬੋਲਿਆ ਹੀ ਨਹੀਂ।
ਪਰ ਅੱਜ ਜਦੋਂ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ, ਹੁਣ ਉਹ ਕਹਿੰਦਾ ਵੀ ਹਰਪ੍ਰੀਤ ਸਿੰਘ ਮੇਰੀ ਪਤਨੀ ਦੇ ਨਾਲ ਕੁਝ ਗਲਤ ਸੰਬੰਧ ਸੀ, ਇਹਨੇ ਮੇਰਾ ਘਰ ਉਜਾੜਤਾ, ਹਰਪ੍ਰੀਤ ਸਿੰਘ ਜਥੇਦਾਰ ਕਰਕੇ ਮੇਰੀ ਨੌਕਰੀ ਗਈ, ਸਾਰਾ ਕੁਝ ਹੁਣ ਕਹਿ ਰਿਹਾ।
ਕਿਉਂਕਿ ਕੁਝ ਅਕਾਲੀ ਲੀਡਰਾਂ ਨੇ ਇਹਨਾਂ ਦਾ ਵਿਰੋਧ ਕੀਤਾ ਸੀ ਗਿਆਨੀ ਹਰਪ੍ਰੀਤ ਸਿੰਘ ਦਾ, ਪਹਿਲੋਂ ਵੀ ਕਰਦੇ ਆਏ ਨੇ। ਤਾਂ ਉਹ ਜਿਹੜੇ ਆਪਦੇ ਪੇਜ ਦੇ ਉੱਪਰ ਉਹ ਚੈਨਲ ਵਾਲੀ ਸਟੇਟਮੈਂਟ ਵੀ ਪਾ ਰਹੇ ਨੇ ਖਾਲਸਾ ਟੀਵੀ ਦੀ।
ਅੱਛਾ ਜੀ।
ਹੁਣ ਲਿੰਕ ਤਾਂ ਬਣ ਗਿਆ ਨਾ ਜੀ। ਜੇ ਤੁਸੀਂ ਉਹ ਆਪਦੇ ਚੈਨਲਾਂ ਤੇ ਆਪਦੇ ਪੇਜ ਤੇ ਇੰਟਰਵਿਊ ਪਾ ਰਹੇ ਹੋ ਜਾਂ ਨਿਊਜ਼ ਪਾ ਰਹੇ ਹੋ, ਇਟ ਮੀਨ ਸਭ ਤੋਂ ਬੈਨੀਫਿਟ ਤੁਹਾਨੂੰ ਹੋ ਰਿਹਾ। ਆਰੀਆ ਸਮਾਜੀ ਵੀ ਪਾ ਰਹੇ ਨੇ, ਉਹਨਾਂ ਦੀ ਜ਼ਰੂਰਤ ਨਹੀਂ ਸੀ ਸਾਡੇ ਜਥੇਦਾਰ ਸਾਹਿਬ ਤੇ ਇੱਥੋਂ ਤੱਕ ਗੱਲ ਕਰ ਜਾਣੋ, ਪਰ ਉਹ ਵੀ ਉਸ ਨੂੰ ਪੇਜ ਨੂੰ ਪਾ ਰਹੇ ਨੇ। ਹੁਣ ਸਾਨੂੰ ਇੱਕ ਆਪਦੇ ਬਦਲੇ ਦੇ ਮਗਰ ਇੰਨੇ ਅੰਨੇ ਹੋ ਚੁੱਕੇ ਆ, ਅਸੀਂ ਆਪਦੀ ਪੱਗ ਵੀ ਦੂਜਿਆਂ ਨੂੰ ਫੜਾਤੀ, ਲੈ ਬੋਲੋ। ਹੁਣ ਇਹ ਇੱਕ ਬਦਲੇ ਦੀ ਭਾਵਨਾ ਹੈ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਬੋਲਣ ਦਾ ਇਹਨੂੰ ਰਿਜ਼ਲਟ ਦੇ ਰਹੇ ਨੇ, ਸਿੱਟਾ ਦੇ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਵੱਲ ਕਿ ਤੈਨੂੰ ਦੱਸਣਾ ਚਾਹੁੰਦੇ ਆ ਕਿ ਸੇਵਾ ਕੀ ਹੁੰਦੀ ਤੇ ਤੂੰ ਕਰਕੇ ਕਿਵੇਂ ਬੋਲਣਾ ਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਕੋਈ ਤਨਖਾਹ ਲੈਣ ਵਾਲਾ ਮੁਲਜ਼ਮ ਖਲੋਤਾ ਹੋਵੇ ਤੇ ਜਥੇਦਾਰ ਸਾਹਿਬ ਦੀ ਹੁਕਮ ਹੈ ਤੂੰ ਕਰਕੇ ਬੋਲ ਜਾਣ।
ਜੀ।
ਤੁਹਾਨੂੰ ਦੱਸਣਾ ਚਾਹੁੰਦੇ ਆ ਜਥੇਦਾਰ ਸਾਹਿਬ, ਤੁਹਾਡੀ ਹਿੰਮਤ ਨਹੀਂ ਤੁਸੀਂ ਕਿਸੇ ਨੂੰ ਅੱਗੇ ਇਸ ਤਰ੍ਹਾਂ ਬੋਲ ਜੋ, ਤੁਸੀਂ ਤਾਂ ਬੋਲਣਾ ਵੀ ਨਹੀਂ, ਜੇ ਬੋਲੇ ਸੀ ਤਾਂ ਮਾਫੀ ਮੰਗਣੀ ਚਾਹੀਦੀ ਸੀ।
ਪਰ ਖਾਰਾ ਸਾਹਿਬ, ਇਹਨਾਂ ਦੋਹਾਂ ਘਟਨਾਵਾਂ ਦਾ ਆਪਸ ਦੇ ਵਿੱਚ ਤੇ ਕੁਝ ਵੀ ਸਾਂਝ ਨਹੀਂ ਹੈਗੀ। ਇਹ ਪਰਿਵਾਰਕ ਰਿਸ਼ਤਾ ਹੈ, ਪਰਿਵਾਰਕ ਮਾਮਲਾ ਹੈ।
ਬਿਲਕੁਲ।
ਜੇ ਅਸੀਂ ਪਰਸਨਲ ਲਾਈਫ ਦੀ ਗੱਲ ਕਰੀਏ, ਪੰਜਾਬ ਦੇ ਹੁਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਪਰਿਵਾਰਕ ਮਸਲਾ ਹੈ, ਪੀਐਮ ਦਾ ਪਰਿਵਾਰਕ ਮਸਲਾ ਹੈ, ਰਾਸ਼ਟਰਪਤੀ ਦਾ ਪਰਿਵਾਰਕ ਮਸਲਾ ਹੈ, ਇਹਨਾਂ ਤੋਂ ਪਹਿਲਾਂ ਰਹੇ ਸਿੰਘ ਸਾਹਿਬ ਜਾਂ ਇਹਨਾਂ ਤੋਂ ਬਾਅਦ ਰਹੇ ਜਿਹੜੇ ਐਸਜੀਪੀਸੀ ਦੇ ਮੁਖੀ, ਮਤਲਬ ਪਰਿਵਾਰਕ ਬੀਬੀ ਜਗੀਰ ਕੌਰ ਜੀ ਦਾ ਪਰਿਵਾਰਕ ਮਸਲਾ, ਉਹਨਾਂ ਦੀ ਬੇਟੀ ਦਾ ਕੇਸ ਹੈ।
ਬਿਲਕੁਲ,
ਮਤਲਬ ਪਰਿਵਾਰਕ ਮਸਲੇ ਤਾਂ ਜ਼ਿੰਦਗੀ ਦੇ ਵਿੱਚ ਨਿੱਜੀ ਤੌਰ ਤੇ ਵਿਆਹਾਂ ਦੇ, ਧੀਆਂ ਪੁੱਤਾਂ ਦੇ ਝਮੇਲੇ ਹੁੰਦੇ ਨੇ। ਪਰ ਇਹ ਜਿਹੜਾ ਅਕਾਲ ਤਖਤ ਸਾਹਿਬ ਵਾਲਾ ਤੁਸੀਂ ਕਹਿ ਰਹੇ ਹੋ ਜੀ ਫੈਸਲਾ ਜਥੇਦਾਰ ਸਾਹਿਬ ਨੇ ਕੀਤਾ ਤਾਂ ਹੀ ਕੀਤਾ ਜਾ ਰਿਹਾ, ਇਹਦੇ ਕੀ ਮਤਲਬ ਲਿੰਕ ਕੀ ਹੋਇਆ, ਇਹਦੇ ਕੀ ਮਾਇਨੇ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਆਪਾਂ ਨੂੰ ਇੰਨਾ ਅਪਸੈਟ ਕਰ ਦੇਣਾ ਨੈਤਿਕਤਾ ਦੇ ਆਧਾਰ ਤੇ ਬੰਦਾ ਰਿਜ਼ਾਈਨ ਦੇ। ਜੇ ਅੱਜ ਆਪਾਂ ਹਟਾਉਣੇ ਆ ਤਾਂ ਸਿੱਖਾਂ ਦੇ ਵਿੱਚ ਅੱਗੇ ਹੀ ਬੜਾ ਗੁੱਸਾ ਹੈ ਕਿ ਜਿਹੜੀ ਤਨਖਾਹ ਉਹ ਪੂਰੀ ਨਹੀਂ ਲੱਗੀ, ਸਿੱਖਾਂ ਤੇ ਗੁੱਸੇ ਕਰਕੇ ਤਾਂ ਉਹ ਅੱਗੇ ਐਪੀਸੋਡ ਹੋਇਆ। ਤੇ ਜੇ ਅਗਰ ਅੱਜ ਹਟਾਉਂਦੇ ਨੇ ਤਾਂ ਬਿਲਕੁਲ ਹੀ ਖਤਮ ਹੋ ਜਾਣਗੇ।
ਤੁਹਾਨੂੰ ਲੱਗਦਾ ਇਹ ਬਹਾਨਾ ਲੱਭਿਆ ਗਿਆ ਵੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਜਾਵੇ?
ਇਹ ਇੱਕ ਬਹਾਨਾ ਲੱਭਿਆ ਗਿਆ ਕਿ ਇਹਨੂੰ ਨਿਊਜ਼ ਨੂੰ ਇੰਨਾ ਅਪ ਕਰ ਦਿਓ, ਬਾਅਦ ਚ ਬੰਦੇ ਦੀ ਇੰਟਰਵਿਊ ਤਾਂ ਕੀਤੀ ਹੋਵੇਗੀ ਇਹਨਾਂ ਨੇ ਜੀ, ਇਹ ਨਹੀਂ ਹੋ ਸਕਦਾ ਇੰਟਰਵਿਊ ਨਾ ਹੋਵੇ, ਕਿਉਂਕਿ ਇੰਟਰਵਿਊ ਚੈਨਲ ਪਾਊਗਾ, ਇਹ ਆਪ ਨਹੀਂ ਪਾਉਂਦੇ, ਕਿਸੇ ਹੋਰ ਤੋਂ ਪਾਉਣਗੇ, ਚਾਹੇ ਬਾਹਰੋਂ ਪਾਉਣ, ਪਰ ਇੰਟਰਵਿਊ ਪਾਉਣ ਦਾ ਕਾਰਨ ਕੀ ਹੈ? ਉਹਨੂੰ ਨੈਤਿਕਤਾ ਦੇ ਆਧਾਰ ਤੇ ਇਸ ਆਦਮੀ ਨੂੰ ਰਿਜ਼ਾਈਨ ਦਿਵਾਉਣਾ, ਹੋਰ ਕੁਝ ਵੀ ਨਹੀਂ ਇਸ ਦੇ ਵਿੱਚ। ਕਿਉਂਕਿ ਇਹਦੇ ਵਿੱਚ ਐਕਚੁਅਲੀ ਕੀ ਇਹਨਾਂ ਕੇਸਾਂ ਦੇ ਅੰਦਰ ਲੜਕੀ ਨੇ ਬੋਲਣਾ ਹੁੰਦਾ ਹੈ
ਜੀ।
ਉਹਨੇ ਕਹਿਣਾ ਹੁੰਦਾ ਮੇਰੇ ਨਾਲ ਫੋਰਸੀਏਬਲ ਜਾਂ ਮੈਨੂੰ ਇਸ ਤਰ੍ਹਾਂ ਕਰਕੇ, ਜਿਵੇਂ ਅੱਜ ਕੱਲ੍ਹ ਬਾਬਿਆਂ ਦੇ ਚੱਲ ਰਹੇ ਨੇ, ਲੜਕੀਆਂ ਚੈਨਲ ਤੇ ਆ ਰਹੀਆਂ ਨੇ, ਉਹ ਗੱਲ ਆਉਣੀ ਚਾਹੀਦੀ ਹੈ।
ਜੀ ਜੀ ਸਹੀ।
ਉਹ ਤਾਂ ਬੀਬੀ ਦਾ ਰੀਮੈਰਿਜ ਹੋ ਚੁੱਕੀ ਦਾ ਘਰ ਵਸ ਚੁੱਕਾ ਹੈ।
ਹੂੰ
ਜਿਹਨੇ ਸੈਕੰਡ ਹਸਬੈਂਡ ਹੈ ਉਹਨੂੰ ਸਾਰੀ ਗੱਲ ਦਾ ਪਤਾ ਹੀ ਹੈ।
ਹੂੰ
ਸੋ ਇਹ ਜਿਹੜੀ ਕਹਾਣੀ ਬਣਾਈ ਹੈ ਬੜੀ ਗਲਤ ਬਣਾਈ ਹੈ, ਇੱਕ ਜਾਣ ਬੁੱਝ ਕੇ 2 ਦਸੰਬਰ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਸਬਕ ਸਿਖਾਉਣ ਦੇ ਲਈ ਬਣਾਈ ਹੈ ਅਜਿਹੀ ਗੱਲ। ਦੇਖੋ, ਡਾਕੂਮੈਂਟ ਦੇ ਵਿੱਚ ਤੇ ਮੈਂ ਬੋਲੂੰਗਾ ਨਾ ਜੀ, ਇਸ ਦੇ ਵਿੱਚ ਮੈਂ ਪਰਸਨਲ ਜਾਣਦਾ ਨਹੀਂ, ਨਾ ਮੈਂ ਗਿਆਨੀ ਜੀ ਨੂੰ ਜਾਣਦਾ, ਨਾ ਇਹਨਾਂ ਦੇ ਪਰਿਵਾਰ ਨੂੰ ਜਾਣਦਾ, ਪਰ ਡਾਊਟ ਕਿੱਥੋਂ ਹੁੰਦਾ ਹੈ ਕਿ ਪਿਛਲੇ 15-20 ਸਾਲ ਤੋਂ ਬੰਦਾ ਅਦਾਲਤਾਂ ਜਾ ਰਿਹਾ, ਉਹ ਕਿਸੇ ਵੀ ਅਦਾਲਤ ਜਾ ਕੇ ਉਹ ਬੋਲਦਾ ਨਹੀਂ, ਤੇ ਫਿਰ ਉਹਦਾ ਰੀਜ਼ਨ ਕੀ ਹੈ, ਕਿਉਂ ਬੋਲਿਆ 2 ਦਸੰਬਰ ਤੋਂ ਬਾਅਦ?
ਜੀ। ਜੀ। ਹੂੰ ਹੂੰ ਜੀ ਹੂੰ ਹੂੰ
ਫਿਰ ਉਹਦੀ ਵਾਈਫ ਨਹੀਂ ਉਹ, ਜਾਂ ਤਾਂ ਹੋਵੇ ਨਾ ਉਹਦੀ ਵਾਈਫ ਹੈ, ਉਹਦੀ ਵਾਈਫ ਹੀ ਹੈ ਨਹੀਂ ਉਹ, ਉਹ ਰੀਮੈਰਿਜ ਹੋ ਗਈ, ਉਹਦਾ ਡਾਈਵੋਰਸ ਹੋ ਗਿਆ।
ਜੀ, ਹੂੰ ਉਹ ਤਾਂ ਕਿਤੇ ਹੋਰ ਵਿਆਹੀ ਗਈ ਹੈ।
ਉਹ ਕਹਿ ਰਿਹਾ ਹੈ ਕਿ ਸਰਵਿਸ ਬਾਰੇ ਵੀ ਕੋਈ ਗੱਲ ਕਰ ਰਿਹਾ, ਮੈਨੂੰ ਸਰਵਿਸ ਤੋਂ ਕਢਾਤਾ।
ਜੀ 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 ਹੂੰ
ਦੇਖੋ, ਉਹ ਸ਼੍ਰੋਮਣੀ ਕਮੇਟੀ ਨੇ ਜਿਹੜਾ ਮਤਾ ਪਾਇਆ ਹੋਣਾ ਹੈ, ਉਸ ਮਤੇ 'ਚ ਰੀਜ਼ਨ ਲਿਖਿਆ ਹੋਊਗਾ।
ਹੂੰ
ਉਹ ਰੀਜ਼ਨ ਇਹ ਥੋੜਾ ਹੋਊਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਉਹਨਾਂ ਨੇ ਆਰਡਰ ਕਰਤਾ ਤੇ ਅਸੀਂ ਕੱਢਤਾ। ਉਹ ਰੀਜ਼ਨ ਵੀ ਲੈ ਕੇ ਆਓ, ਉਹ ਮਤਾ ਲੈ ਕੇ ਆਓ ਕਿ ਵਾਕਿਆ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਮਤਾ ਲਿਖਿਆ ਸੀ, ਵਾਕਿਆ ਹੀ ਆਰਡਰ ਕੀਤਾ ਸੀ ਗਿਆਨੀ ਹਰਪ੍ਰੀਤ ਸਿੰਘ ਨੇ।
ਜੀ। ਹੂੰ ਇੱਕ ਤਾਂ ਜੀ, ਇੱਕ ਤਾਂ ਇੱਥੇ ਇਹ ਹੈਗਾ, ਕਿਉਂਕਿ ਸ਼ੁਰੂਆਤ 'ਚ ਮੈਂ ਵੀ ਜਿੱਥੋਂ ਇਹ ਚਰਚਾ ਚੱਲੀ ਹੈ, ਜਿਸ ਚੈਨਲ ਦੇ ਲੋਗੋ ਹੇਠ ਖਬਰ ਚੱਲੀ ਹੈ, ਇੱਕ ਜਿਹੜੀ ਪੱਤਰਕਾਰ ਬੀਬੀ ਹੈ ਉਹ ਖਬਰ ਨੂੰ ਪੜ੍ਹ ਰਹੀ ਹੈ, ਉੱਥੇ ਇਹ ਖਬਰ ਜਿਹੜੀ ਹੈ ਜਦੋਂ ਅਸੀਂ ਹੁਣ ਇੰਟਰਵਿਊ ਕਰ ਰਹੇ ਹਾਂ ਉੱਥੇ ਨਹੀਂ ਹੈ YouTube ਦੇ ਉੱਤੇ। ਤਾਂ ਜਿਹੜਾ ਤੁਸੀਂ ਇਹਨੂੰ ਅਦਾਲਤ ਦੇ ਵਿੱਚ ਲਿਜਾ ਰਹੇ ਹੋ, ਤੁਸੀਂ ਉਸ ਚੈਨਲ ਦੇ ਉੱਤੇ ਡੈਫਾਮੇਸ਼ਨ ਕਰ ਰਹੇ ਹੋ, ਇਹ ਕੀ ਤੁਹਾਡੀ ਹੁਣ ਕਾਰਵਾਈ ਹੈਗੀ?
ਨਹੀਂ, ਅਸੀਂ ਉਸ ਦੇ ਵਿੱਚ ਕੀ ਕਰ ਰਹੇ ਹਾਂ, ਇੱਕ ਤਾਂ ਖਾਲਸਾ ਟੀਵੀ ਹੈ ਜੀ, ਉਹ ਇੰਸਟਾਗ੍ਰਾਮ ਤੇ ਕੱਲ੍ਹ ਸੈਂਡ ਕਰਦੀ ਸੀ ਵੀਡੀਓ ਨਿਊਜ਼ ਇਹਨਾਂ ਦੀ।
ਜੀ?
ਦੂਸਰੀ ਬੀਬੀ ਹੈਗੀ ਹੈ ਹਰਸ਼ਰਨ ਕੌਰ, ਤੀਜੀ ਬੀਬੀ ਹੈਗੀ ਹੈ ਨਰਿੰਦਰਜੀਤ ਕੌਰ।
ਅੱਛਾ ਜੀ,
ਦੋ ਬੀਬੀਆਂ ਨੇ ਜਿਨ੍ਹਾਂ ਦੇ ਉੱਪਰ ਹੈ, ਮਾਲਕ ਹੈ, ਇੱਕ ਐਂਕਰ ਹੈ ਤੇ ਤੀਜਾ ਟੀਵੀ ਹੈ।
ਹਰਸ਼ਰਨ ਕੌਰ ਬੜੇ ਸੀਨੀਅਰ ਪੱਤਰਕਾਰ ਨੇ।
ਕੁਛ ਵੀ ਹੋਵੇ ਜੀ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੁਸੀਂ ਇੱਕ ਆਪਦੀ ਕੌਮ ਦੇ ਜਥੇਦਾਰ ਦੇ ਉੱਪਰ ਐਲੀਗੇਸ਼ਨ ਲਾ ਰਹੇ ਹੋ, ਤੁਹਾਡਾ ਫਰਜ਼ ਬਣਦਾ ਹੈ ਉਹ ਜਥੇਦਾਰ ਨੂੰ ਮੋਬਾਈਲ ਤੇ ਗੱਲ ਕਰਨੀ।
ਹੂੰ
ਤੁਸੀਂ ਉਸ ਨੂੰ ਪੁੱਛ ਨਹੀਂ ਰਹੇ ਜਥੇਦਾਰ ਸਾਹਿਬ ਨੂੰ।
ਹੂੰ
ਆਪਦੀ ਕੌਮ ਦੇ ਸਿਰ 'ਚ ਆਪਾਂ ਕਿਉਂ ਐਂ ਕੀਤੀ ਜਾਂਦੇ ਆ? ਜੇ ਬੰਦੇ 'ਚ ਕਸੂਰ ਹੈ, ਤੁਹਾਡੇ ਕੋਲ ਐਵੀਡੈਂਸ ਹੈਗੀ ਹੈ, ਫਿਰ ਲਿਹਾਜ਼ ਨਾ ਕਰੋ, ਫਿਰ ਲਿਹਾਜ਼ ਕਰਨਾ ਚਾਹੀਦਾ ਵੀ ਨਹੀਂ।
ਜੀ, ਜੀ।
ਪਰ ਤੁਸੀਂ ਇੱਕ ABC ਕਿਸੇ ਬੰਦੇ ਦੇ, ਉਸ ਬੰਦੇ ਦੇ ਕਹਿਣ ਤੇ ਆਪਾਂ ਐਡਾ ਵੱਡਾ ਐਲੀਗੇਸ਼ਨ ਲਾ ਰਹੇ ਹਾਂ, ਫਿਰ ਬੰਦੇ ਤੋਂ ਪੱਖ ਨਹੀਂ ਲੈ ਰਹੇ ਆਪਾਂ ਉਸ ਬੰਦੇ ਦਾ, ਉਸ ਨੂੰ ਪੁੱਛ ਨਹੀਂ ਰਹੇ, ਫਿਰ ਆਪਾਂ ਐਵੀਡੈਂਸ ਕੋਈ ਨਹੀਂ ਕਲੈਕਟ ਕੀਤੀ।
ਜੀ ਜੀ,
ਤੁਸੀਂ ਕਹਿ ਰਹੇ ਹੋ ਕਿ ਉਹਨੇ ਕੇਸ ਕੀਤਾ ਸੀ ਅਦਾਲਤ ਦੇ ਅੰਦਰ, ਗਿਆਨੀ ਹਰਪ੍ਰੀਤ ਸਿੰਘ ਨੇ ਪਰਚਾ ਦਰਜ ਕਰਾਇਆ, ਕਿ ਉਹ ਤੁਹਾਡੇ ਕੋਲ ਜੱਜਮੈਂਟ ਦੀ ਕਾਪੀ ਹੈ? ਤੁਸੀਂ ਟੀਵੀ ਚੈਨਲ ਚਲਾ ਰਹੇ ਹੋ, ਤੁਸੀਂ ਸਰਦਾਰ jasveer Singh TV channel ਚਲਾ ਰਹੇ ਹੋ, ਕਿ ਬਿਨਾਂ ਗੱਲ ਤੋਂ ਬੋਲੀ ਕਿਉਂ ਕਰੋਗੇ?
ਜੀ। ਨਹੀਂ, ਪੱਤਰਕਾਰੀ ਦਾ ਤਾਂ ਫਰਜ਼ ਹੁੰਦਾ ਦੋਹਾਂ ਧਿਰਾਂ ਨੂੰ, ਜੇ ਕੋਈ ਕਿਸੇ ਦੇ ਖਿਲਾਫ ਗੱਲ ਕਰ ਰਿਹਾ।
ਤੁਹਾਡਾ ਫਰਜ਼ ਬਣਦਾ ਪਹਿਲਾਂ ਜੱਜਮੈਂਟ ਦੇਖੋ ਕਿ ਵਾਕਿਆ ਹੀ ਉਹ ਜੱਜਮੈਂਟ ਗਿਆਨੀ ਹਰਪ੍ਰੀਤ ਸਿੰਘ ਨੇ ਦਰਜ ਕਰਾਈ ਹੈ, ਪਰਚਾ ਦਰਜ ਕਰਾਇਆ ਹੈ, ਕਿ ਉਹ ਜੱਜਮੈਂਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਦਾ ਨਾਂ ਹੈਗਾ ਹੈ ਨਹੀਂ?
ਹੂੰ ਹੂੰ ਜੀ
ਕਿ ਉਹ ਐਵੀਡੈਂਸ ਆਈ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ? ਉਹ ਹੈ ਨਹੀਂ।
ਜੀ।
ਕਿ ਉਹਨੇ ਡਿਫੈਂਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲਿਆ? ਨਹੀਂ ਬੋਲਿਆ। ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਕਿਵੇਂ ਆ ਗਏ ਵਿੱਚ?
ਕੀ ਮਤਾ ਜਿਹੜਾ ਪਾਇਆ, ਸਰਵਉੱਚ ਢਾਇਆ ਹੈ, ਉਹ ਚ ਗਿਆਨੀ ਹਰਪ੍ਰੀਤ ਸਿੰਘ ਦੇ ਸਿਗਨੇਚਰ ਹੈਗੇ ਨੇ? ਹੈ ਨਹੀਂ। ਫਿਰ ਕਿਵੇਂ ਕਹੋਗੇ? ਹਵਾ 'ਚ ਉੱਡਦੀ ਗੱਲ ਤਾਂ ਨਹੀਂ ਕਰਨੀ ਆਪਾਂ।
ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਬੜਾ ਵੱਡਾ ਜਿਹੜਾ ਹੈਗਾ ਉਹ ਦਫ਼ਤਰੀ ਪ੍ਰਬੰਧਕ ਕਮੇਟੀ ਹੈ। ਜਦੋਂ ਕਿਸੇ ਵਿਅਕਤੀ ਨੂੰ ਜੁਆਇਨ ਕਰਾਇਆ ਜਾਂਦਾ ਹੈ, ਕੁਝ ਨਿਯਮ ਰੂਲ ਨੇ, ਜਦੋਂ ਕੱਢਿਆ ਜਾਂਦਾ ਹੈ, ਉਚੇਚੇ ਤੌਰ ਤੇ ਜਿਹੜੇ ਇੰਸਪੈਕਟਰ ਨੇ ਇੱਥੇ ਮਹਿਕਮੇ ਦੇ, ਉਹ ਤਫਤੀਸ਼ ਕਰਦੇ ਹੋਏ ਬੰਦੇ ਤੇ ਕਿਸ ਤਰ੍ਹਾਂ, ਕਿਉਂਕਿ ਮੁਕਤਸਰ ਸਾਹਿਬ ਕਈ ਬੰਦਿਆਂ ਤੇ, ਇੱਕ ਦੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਹੈਗਾ ਉਹ ਨਸ਼ੇ ਦੇ ਜਿਹੜਾ ਹੈਗਾ ਉਹ ਲੱਗੇ ਇਲਜ਼ਾਮ, ਉਹਨਾਂ ਨੂੰ ਨੌਕਰੀ ਚੋਂ ਕੱਢਿਆ ਗਿਆ ਤੇ ਵੱਡੇ ਵੱਡੇ ਬੰਦੇ ਨੌਕਰੀ ਚੋਂ ਕੱਢੇ ਗਏ ਨੇ। ਪਰ ਪੂਰੀ ਫਾਈਲ ਤਿਆਰ ਹੁੰਦੀ ਹੈ, ਸਬੂਤ ਨਾਲ ਲੱਗਦੇ ਆ, ਕਿਉਂਕਿ ਇਹਨਾਂ ਦਾ ਆਪਣਾ ਡਿਪਾਰਟਮੈਂਟ ਹੈ ਨਾ ਇੱਕ ਸ਼੍ਰੋਮਣੀ ਕਮੇਟੀ ਦਾ।
ਇਨਕੁਆਇਰੀ ਹੋਣੀ ਹੈ ਜੀ ਉਸ ਦੇ ਵਿੱਚ।
ਵਿਜੀਲੈਂਸ ਆਪਣੀ ਇਹਨਾਂ ਦੀ।
ਕਿਵੇਂ ਕੱਢੋ ਕਿਸੇ ਨੂੰ? ਇਹ ਆਪਾਂ ਕਹਿ ਦੇਣਾ ਕਿ ਮੈਨੂੰ ਫਲਾਣੇ ਨੇ ਕਢਾਤਾ, ਇਹ ਨਹੀਂ ਹੋ ਸਕਦਾ ਹੁੰਦਾ। ਤੁਸੀਂ, ਮੈਂ ਕਹਿੰਦਾ ਤੁਸੀਂ ਮੰਨ ਲਓ ਸਾਰਾ ਕੁਝ ਵਨ ਸਾਈਡਡ ਕਰ ਦਿਓ, ਤੁਹਾਨੂੰ ਅਦਾਲਤਾਂ 'ਚ ਕਿੰਨਾ ਟਾਈਮ ਮਿਲਿਆ? ਗਿਆਨੀ ਹਰਪ੍ਰੀਤ ਸਿੰਘ ਇਹਨਾਂ ਦਾ ਮੰਨ ਲਓ ਇੱਧਰ ਸਾਰੇ ਇਹਨਾਂ ਦਾ ਰੁਤਬਾ ਹੈ, ਇਹਨਾਂ ਦਾ ਜ਼ੋਰ ਲਾ ਲਓ, ਪਰ ਤੁਹਾਨੂੰ ਅਦਾਲਤ ਦੇ ਵਿੱਚ ਤਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਾ ਕੋਈ ਰੋਲ ਨਹੀਂ।
ਖਹਿਰਾ ਸਾਹਿਬ, ਇੱਕ ਹੋਰ ਆ ਜੀ, ਜਿਹੜਾ ਇਹ ਕੇਸ ਸੀਗਾ ਗੁਰਪ੍ਰੀਤ ਸਿੰਘ ਦਾ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਨੇ, ਉਦੋਂ ਹਰਪ੍ਰੀਤ ਸਿੰਘ ਜਥੇਦਾਰ ਨਹੀਂ ਸੀ, ਮੁਕਤਸਰ ਦੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਤਾਂ ਉਦੋਂ ਜਦੋਂ ਡਿਵੋਰਸ ਵਾਲੇ ਕੇਸ ਹੁੰਦੇ, ਜਿੰਨਾ ਕਿ ਅਸੀਂ ਥੋੜ੍ਹਾ ਬਹੁਤਾ ਦੇਖਿਆ, ਕਿਉਂਕਿ ਪਰਿਵਾਰਾਂ ਦੇ ਵਿੱਚ ਜਾਂ ਪੱਤਰਕਾਰੀ ਕਰਦੇ ਆ, ਜੱਜ ਸਮਾਂ ਦਿੰਦਾ ਕਈ ਵਾਰ, ਜਾਂ ਰੀਜ਼ਨ ਹੁੰਦਾ ਭਾਈ ਤੁਹਾਡਾ ਕਲੇਸ਼ ਕਿਹੜੀ ਗੱਲ ਕਰਕੇ ਹੋਇਆ।
ਹੈੱਡ ਗ੍ਰੰਥੀ ਸੀ।
ਇਹ ਗੁਰਪ੍ਰੀਤ ਸਿੰਘ ਉਹ ਲੜਕੀ ਨੂੰ ਤੰਗ ਕਰਦੇ ਸੀ, ਕਿਉਂਕਿ ਕੰਪਲੇਂਟ ਤਾਂ ਪਹਿਲਾਂ ਲੜਕੀ ਵੱਲੋਂ, ਪਿਤਾ ਵੱਲੋਂ ਹੋਈ ਨਾ ਲੜਕੀ ਦੇ।
ਲੜਕੀ ਵੱਲੋਂ ਆਈ ਆ, ਡੌਰੀ ਡਿਮਾਂਡ ਆ, ਹਰਾਸਮੈਂਟ ਹੈ, ਮਾਰਦਾ ਕੁੱਟਦਾ ਹੈ, ਮੇਰਾ ਜਿਹੜਾ ਡੌਰੀ ਡਿਮਾਂਡ ਆ ਉਹਨੇ ਖੁਰਦ-ਬੁਰਦ ਕਰਤਾ, ਐਲੀਗੇਸ਼ਨ ਤਾਂ ਇਹ ਨੇ।
ਅੱਛਾ, ਇਹ ਇਲਜ਼ਾਮ ਨੇ ਗੁਰਪ੍ਰੀਤ ਤੇ।
ਇਹ ਲੜਕੀ ਵੱਲੋਂ ਇਲਜ਼ਾਮ ਨੇ ਤੇ ਉਹਨੂੰ ਡਿਫੈਂਸ ਦੇ ਵਿੱਚ ਟਾਈਮ ਮਿਲਦਾ, ਆ ਕੇ ਬੋਲ।
ਆਪੀ ਤੂੰ ਦੱਸ ਕੀ ਹੈ ਤੇਰਾ ਪੱਖ ਹੈ, ਵੀ ਕਿਤੇ ਕੁੜੀ ਝੂਠ ਤਾਂ ਨਹੀਂ ਬੋਲਦੀ?
ਤੂੰ ਦੱਸ ਕੀ ਪ੍ਰੋਬਲਮ। ਉਹ ਕਿ ਬੋਲਿਆ ਹੀ ਕੁਝ ਨਹੀਂ ਅਦਾਲਤ ਚ ਆ ਕੇ।
ਅੱਛਾ, ਉੱਥੇ ਬਿਆਨ 'ਚ ਹੈ ਨਹੀਂ ਕੁਝ?
ਕੁਛ ਨਹੀਂ ਬੋਲਿਆ, ਕਿਸੇ ਵੀ ਅਦਾਲਤ 'ਚ ਨਹੀਂ ਬੋਲਦਾ ਆ ਕੇ ਉਹ। ਤੇ ਫਿਰ 20 ਸਾਲ ਦੇ ਬਾਅਦ, 18 ਸਾਲ ਦੇ ਬਾਅਦ, 2 ਦਸੰਬਰ ਤੋਂ ਬਾਅਦ ਆ ਕੇ ਕਿਉਂ ਬੋਲਦਾ?
ਕਿਤੇ ਉੱਥੇ ਅਜਿਹੀ ਗੱਲ ਉਦੋਂ ਕਹੀ ਗਈ ਗੁਰਪ੍ਰੀਤ ਸਿੰਘ ਵੱਲੋਂ ਵੀ ਮੇਰੇ ਤੇ ਦਬਾਅ, ਮੰਨ ਲਓ ਨਾਮ ਹਰਪ੍ਰੀਤ ਸਿੰਘ ਦਾ ਨਾਮ ਬਿਨਾਂ ਕਿਤੇ ਕੁਝ ਵੀ ਨਹੀਂ ਬੋਲਿਆ?
ਨਹੀਂ ਸਰ, ਅਦਾਲਤ ਦੇ ਅੰਦਰ ਕੋਈ ਦਬਾਅ ਨਹੀਂ ਹੁੰਦਾ। ਜੇ ਆਪਾਂ ਕਹੀਏ ਆਪਦਾ ਐਡਵੋਕੇਟ ਆ, ਬੋਲਣ ਦਾ ਟਾਈਮ ਹੈ, ਅਦਾਲਤ ਟਾਈਮ ਦਿੰਦੀ ਹੈ। ਉੱਥੇ ਕੋਈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਲਿੰਕ ਹੀ ਨਹੀਂ ਬਣਦਾ ਅਦਾਲਤ ਦੇ ਨਾਲ ਤਾਂ ਕੋਈ ਵੀ, ਨਾ ਹੀ ਉਹ ਡੇਟ ਤੇ ਆਉਂਦੇ ਨੇ, ਕੋਈ ਤਰੀਕ ਤੇ ਨਹੀਂ ਆ ਰਹੇ।
ਹੂੰ ਹੂੰ ਹੂੰ
ਨਾਲੇ ਉੱਥੇ ਕਿਸੇ ਨੇ ਇਹਨਾਂ ਦਾ ਮੂੰਹ ਥੋੜਾ ਫੜ ਲੈਣਾ। ਜੇ ਆਪਾਂ ਅੱਜ ਆਪਾਂ ਚੈਨਲ ਤੇ ਬੋਲ ਸਕਦੇ ਹਾਂ, ਦੇਖੋ ਨਾ ਜੀ, ਅੱਜ ਆਪਾਂ ਚੈਨਲ ਤੇ ਬੋਲ ਸਕਦੇ ਹਾਂ, ਤੇ ਜਦੋਂ ਆਪਾਂ ਅਦਾਲਤ ਦੇ ਵਿੱਚ ਸੀ ਉਦੋਂ ਆਪਾਂ ਨੂੰ ਨਾਂ ਲੈਣਾ ਸੌਖਾ ਸੀ। ਹੁਣ ਇਹ ਕੀ ਹੈ? ਇਹਦੇ ਮਗਰ ਸਿਆਸਤ ਹੈ। ਕੁਝ ਉਹ ਲੀਡਰ ਜਿਨ੍ਹਾਂ ਨੂੰ ਉੱਥੇ ਡੀਫੇਮ ਹੋਏ ਨੇ, ਡੀਫੇਮ ਸਮਝਦੇ ਨਹੀਂ, ਸਮਝਦੇ ਨੇ ਡੀਫੇਮ ਤਾਂ ਕਿਹੜੇ ਹੋਏ ਨੇ, ਡੀਫੇਮ ਤਾਂ ਪਹਿਲਾਂ ਹੀ ਸੀ ਉਹ, ਪਰ ਉਹ ਸਮਝਦੇ ਨੇ ਕਿ ਸਾਨੂੰ ਡੀਫੇਮ ਕੀਤਾ ਗਿਆ ਹੈ, ਇਹਨਾਂ ਬੰਦਿਆਂ ਦੀ ਜੁਰਤ ਜਥੇਦਾਰ ਸਾਹਿਬ ਦੀ ਸਾਡੇ ਅੱਗੇ ਬੋਲਣ, ਕਿਉਂਕਿ ਕੁਝ ਸਾਲਾਂ ਦੇ ਅੰਦਰ ਸਿੱਖਾਂ ਦੇ ਫੈਸਲੇ ਜਿਹੜੇ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ, ਉਹ ਜਦੋਂ ਸਜ਼ਾ ਤਨਖਾਹ ਸੁਣਾਈ ਹੈ ਤਾਂ ਉੱਥੋਂ ਦੇ ਜਿਹੜੇ ਜਥੇਦਾਰ ਸੀ ਉਹ ਵੀ ਤਨਖਾਹੀਏ ਪਾਏ ਗਏ ਨੇ, ਕਿਉਂਕਿ ਉਹਨਾਂ ਤੋਂ ਫੈਸਲੇ ਕਰਾਏ ਜਾਂਦੇ ਸੀ। ਤਾਂ ਸਰਦਾਰ ਸਾਹਿਬ, ਸਰਦਾਰ jasveer Singh ਕਿਵੇਂ ਬਰਦਾਸ਼ਤ ਕਰਨਗੇ ਕਿ ਇੱਕ ਜਥੇਦਾਰ ਸਾਹਿਬ ਉੱਠ ਕੇ ਇਹਨਾਂ ਲੀਡਰਾਂ ਨੂੰ ਤੂੰ ਕਰਕੇ ਬੋਲੇ?
ਪਰ ਖਹਿਰਾ ਸਾਹਿਬ, ਪੰਥ ਦੇ ਵਿੱਚ ਕਿਸੇ ਵੀ ਲੀਡਰ ਦੀ, ਬਲਕਿ ਦੁਨੀਆ ਦਾ ਕੋਈ ਵੀ ਵੱਡਾ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰੁਤਬੇ ਤੋਂ ਸਿੱਖਾਂ ਵਾਸਤੇ ਬਹੁਤ ਥੱਲੇ ਹੈ।
ਸਾਰਾ ਮਹਾਰਾਜਾ ਰਣਜੀਤ ਸਿੰਘ ਹਰ ਥੋੜਾ ਬਣ ਸਕਦਾ ਹੈ।
ਜਿਹਦਾ ਚਾਈਨਾ ਤੱਕ ਰਾਜ ਹੋਵੇ ਤੇ ਹੱਥ ਜੋੜ ਕੇ ਕਵੇ ਕਿ ਮਹਾਰਾਜ, ਮੈਂ ਇੰਨਾ ਪੈਸਾ ਨਹੀਂ ਦੇ ਸਕਦਾ, ਤੁਹਾਡੇ ਵਰਗੀ ਮੇਰੀ ਅਹਿਮੀਅਤ ਹੀ ਨਹੀਂ ਤੁਹਾਡੇ ਸਾਹਮਣੇ, ਮੈਂ ਕੌਡੀ ਦੀ ਕੀਮਤ ਨਹੀਂ ਮੇਰੇ ਅਕਾਲ ਤਖਤ ਸਾਹਿਬ ਦੇ ਸਾਹਮਣੇ। ਅਕਾਲੀ ਫੂਲਾ ਸਿੰਘ ਨਾਲ ਬਦਲਾ ਨਹੀਂ ਲਿਆ। ਇਹ ਉਹ ਥੋੜਾ ਬਣ ਸਕਦੇ ਨੇ। ਸੇਵਾ ਸੇਵਾ ਲਾਈ ਹੈ, ਸੇਵਾ ਤਾਂ ਭਾਈ ਮੰਝ ਦੀ ਸੀ। ਸੇਵਾ ਕਹਿਣੀ ਸੌਖੀ ਹੈ, ਸੇਵਾ 'ਚ ਆਹ 2 ਦਸੰਬਰ ਤੋਂ ਬਾਅਦ ਨਹੀਂ ਸੀ ਆਉਣਾ।
ਪਰ ਖਾਰਾ ਸਾਹਿਬ, ਜਿਹੜੀ ਤੁਸੀਂ ਗੱਲ ਦਾ ਖਦਸ਼ਾ ਜ਼ਾਹਿਰ ਕਰ ਰਹੇ ਹੋ ਵੀ ਇਹ ਗੁਰਪ੍ਰੀਤ ਸਿੰਘ ਦਾ ਮੀਡੀਆ 'ਚ ਆਉਣਾ, ਕੁਝ ਉਧਰ ਸੰਬੰਧ ਖਦਸ਼ਾ ਹੈ ਨਾ, ਕੋਈ ਸਬੂਤ ਆਪਣੇ ਕੋਲ ਵੀ ਹੈ ਨਹੀਂ, ਖਦਸ਼ਾ ਹੈ ਵੀ ਕਿਉਂਕਿ ਇਹਨਾਂ ਵਿਅਕਤੀਆਂ ਦੇ ਸੋਸ਼ਲ ਮੀਡੀਆ ਹੈਂਡਲਾਂ ਤੋਂ ਉਹ ਵੀਡੀਓ ਨੂੰ ਅਫੀਸ਼ੀਅਲ ਜਾਂ ਨਾਨ ਅਫੀਸ਼ੀਅਲ ਤੋਂ ਸਾਂਝਾ ਕੀਤਾ ਜਾ ਰਿਹਾ।
ਹਾਂ, ਉਹ ਪੇਜ ਤੇ ਪਈ ਹੈ ਜੀ, ਉਹ ਪੇਜ ਤੇ ਪਈ ਹੈ। ਜਥੇਦਾਰ ਸਾਹਿਬ ਦੀ ਵੀਡੀਓ ਹੋਵੇ, ਉਹ ਆਪਦੇ ਪੇਜ ਤੇ ਪਾ ਦਈਏ ਆਪਾਂ ਉਹਨੂੰ, ਕਿਵੇਂ ਉਹ ਸਬੂਤ ਹੀ ਹੋਊਗਾ, ਉਹ ਐਵੀਡੈਂਸ ਤਾਂ ਬਣਦਾ ਉਸ ਦੇ ਵਿੱਚ।
ਪਰ ਇਹ ਬਹੁਤ ਹਲਕੀ ਸ਼ਰਾਰਤ ਹੈ,
ਇਹ ਹਲਕੀ ਹੈ, ਇਹ ਬਹੁਤ ਗਲਤ ਗੱਲ ਹੈ।
ਕਿਉਂਕਿ ਨਾ ਜਿਸ ਦਿਨ 2 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦੇ ਵਿਰੋਧੀ ਧੜਾ ਜਿਹੜਾ ਬਾਗੀ ਅਕਾਲੀ ਦਲ ਸੀ, ਸਾਰਿਆਂ ਨੂੰ ਸਿੰਘ ਸਾਹਿਬ ਨੇ ਕਿਹਾ ਵੀ ਤੁਸੀਂ ਵੀ ਬਾਗੀ ਹੋ, ਹੈ ਸਾਰੇ ਬਾਗੀ ਤੁਸੀਂ, ਕਿਉਂਕਿ ਇਕੱਠੇ ਸੀ ਉਦੋਂ, ਉਦੋਂ ਕੋਈ ਨਾ ਬੋਲਿਆ। ਚਲੋ ਕਰਨੈਲ ਸਿੰਘ ਪੰਜੋਲੀ ਵਰਗੇ ਜਿਹੜੀਆਂ ਸ਼ਖਸੀਅਤਾਂ ਉਦੋਂ ਬੋਲੀਆਂ, ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੂੰ ਜਥੇਦਾਰ ਸਾਹਿਬ ਕਿਹਾ ਵੀ ਠੀਕ, ਉਹ ਕਹਿੰਦੇ ਮੈਂ ਤਾਂ ਖੁਦ ਸਰਸੇ ਵਾਲੇ ਮਾਮਲੇ ਜੇਲ੍ਹ ਕੱਟੀ ਜਥੇਦਾਰ ਸਾਹਿਬ, ਠੀਕ ਹੈ, ਉਦੋਂ ਮੈਂ ਕਮੇਟੀ ਮੈਂਬਰ ਸੀ, ਜਿੰਨੀ ਕਿ ਕਿਸੇ ਦੀ ਸਜ਼ਾ, ਜਿੰਨਾ ਜ਼ੁਲਮ ਸੀ ਉਹਨੂੰ ਉਸ ਹਿਸਾਬ ਨਾਲ ਚਲੋ ਪੰਥ ਤੇ ਅਜੇ ਇਸ ਤੋਂ ਵੱਡੀ ਸਜ਼ਾ ਦੀ ਮੰਗ ਕਰਦਾ।
ਬਿਲਕੁਲ ਬਿਲਕੁਲ ਸਹੀ।
ਪੰਥ ਤੇ ਜਿੱਦਾਂ ਭਾਈ ਮਨਧੀਰ ਸਿੰਘ ਹੋਣੀ, ਭਾਈ ਦਲਜੀਤ ਸਿੰਘ ਬਿੱਟੂ ਹੋਣੀ, ਦਲ ਖਾਲਸਾ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਦੋ ਤਿੰਨ ਉਸ ਤੋਂ ਬਾਅਦ ਸਟੇਟਮੈਂਟ ਦਿੱਤੀ। ਉਹ ਕਹਿੰਦੇ ਵੀ ਇਹ ਜਿਹੜੇ ਇਹ ਸਜ਼ਾ ਦਿੱਤੀ ਗਈ ਹੈ, ਸੇਵਾ ਲਾਈ ਗਈ ਹੈ, ਇਹ ਤਾਂ ਉਹ ਆ ਜਿੱਦਾਂ ਕਿਸੇ ਨੇ ਨਿੱਜੀ ਜ਼ਿੰਦਗੀ ਦੇ ਵਿੱਚ ਕੋਈ ਅਵਗਿਆ ਕਰ ਲਈ ਹੈ, ਪਰ ਜਿੱਡੇ ਗੁਨਾਹ ਹੋਏ ਨੇ ਉਹਨਾਂ ਵਾਸਤੇ ਤੇ ਕੁਝ ਹੋਰ ਹੋਣਾ ਚਾਹੀਦਾ। ਖੈਰ, ਉਸ ਦਿਨ ਮੀਡੀਆ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਮੈਂ ਨਾਮ ਲੈ ਕੇ ਕਹਿ ਰਿਹਾ, ਇਹਨਾਂ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਰਹੇ ਨੇ, ਉਹ ਸਾਰੇ ਵਿਅਕਤੀ ਬਹੁਤ ਨਿਮਰਤਾ ਦੇ ਨਾਲ ਮੀਡੀਆ 'ਚ ਪੇਸ਼ ਆ ਰਹੇ ਸੀ। ਉਹ ਕਹਿ ਰਹੇ ਸੀ ਵੀ ਜੋ ਜਥੇਦਾਰ ਸਾਹਿਬ ਹੁਕਮ ਕਰਨਗੇ, ਸਾਡੇ ਲਈ ਇਸ ਤੋਂ ਉੱਤੇ ਕੁਝ ਨਹੀਂਗਾ। ਮੀਡੀਆ ਪੁੱਛਦਾ ਸੀ ਵੀ ਕੀ ਸਜ਼ਾ, ਉਹ ਕਹਿੰਦੇ ਜੋ ਦੇ ਦੇਣਗੇ ਪ੍ਰਮਾਣ ਆ। ਉਹ ਤਾਂ ਇੰਨੀ ਨਿਮਰਤਾ ਦੇ ਵਿੱਚ ਸੀ, ਪਰ ਉਹ ਇਸ ਤਰ੍ਹਾਂ ਦੀ ਸ਼ਰਾਰਤ ਉਹ ਕਿਉਂ ਕਰਨਗੇ?
ਕਿਉਂਕਿ ਥੋੜੇ ਦਿਨ ਬਾਅਦ ਜਥੇਦਾਰ ਨਰਾਇਣ ਸਿੰਘ ਚੌੜਾ ਵੱਲੋਂ ਜਿਹੜਾ ਹਮਲਾ ਦਿਖਾਇਆ ਗਿਆ ਹੈ, ਉਸ ਤੋਂ ਬਾਅਦ ਇਹਨਾਂ ਦਾ ਸਾਰਾ ਜੋ ਇਹਨਾਂ 'ਚ ਹੋਛਾਪਣ ਸੀ ਉਹ ਸਾਰਾ ਬਾਹਰ ਆ ਚੁੱਕਾ ਹੈ।
ਉਹ ਦਸਤਾਰ ਨੂੰ ਹੱਥ ਪਾਉਣਾ, ਸਾਰੀਆਂ ਗੱਲਾਂ,
ਦਸਤਾਰ ਨੂੰ ਪੱਗ ਨੂੰ ਲਾਹੁਣਾ, ਪੱਗ ਲਾਹ ਕੇ ਭੱਜ ਜਾਣਾ, ਕੀ ਇਹ ਸੇਵਾਦਾਰਾਂ ਦਾ ਕੰਮ ਹੈ?
ਫਿਰ ਉਹਨੂੰ ਜਸਟੀਫਾਈ ਕਰਨਾ ਪ੍ਰੈਸ ਕਾਨਫਰੰਸ ਕਰਕੇ।
ਕਿਤੇ ਇਹਨਾਂ ਦੇ ਜਥੇਦਾਰ ਨੇ ਕਿਹਾ, ਇਹਨਾਂ ਦੇ ਪ੍ਰਧਾਨ ਨੇ ਕਿਹਾ, ਅਕਾਲੀਆਂ ਦੇ ਨੇ, ਕਿ ਯਾਰ ਤੂੰ ਕੌਣ ਹੋਣਾ ਪੱਗ ਲਾਹੁਣ ਵਾਲਾ? ਜੇ ਉਹਨੇ ਗੋਲੀ ਚਲਾਈ ਹੈ ਯਾਰ ਤੇ ਉਹਨੇ ਗੁਰੂ ਗ੍ਰੰਥ ਸਾਹਿਬ ਤੋਂ ਚਿੜਕੇ ਚਲਾਈ ਹੈ। ਜੇ ਉਹਨੇ ਗੋਲੀ ਚਲਾਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੋਂ ਚਲਾਈ ਹੈ। ਮੇਰੀਆਂ ਗਲਤੀਆਂ ਸੀ, ਮੈਂ ਗਲਤੀਆਂ ਮੰਨੀਆਂ ਨੇ। ਜੇ ਮੈਂ ਗਲਤੀਆਂ ਮੰਨੀਆਂ ਨੇ, ਲੋਕਾਂ ਦਾ ਰੋਸ ਮੇਰੇ ਪ੍ਰਤੀ ਹੈਗਾ, ਮੈਂ ਧੱਜੀਆਂ ਉਡਾਈਆਂ ਨੇ 10 ਸਾਲ ਦੇ ਅੰਦਰ। ਉਹ ਲਵੀ ਤੇ ਇੱਕ ਵੀ ਨਹੀਂ ਯਾਦ ਉਹਨਾਂ ਨੂੰ। ਹੰਕਾਰ ਦੇ ਵਿੱਚ ਚੂਰ ਹੋ ਚੁੱਕੇ ਨੇ। ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ, ਬੰਦੇ ਨੂੰ ਮਰਾਉਣ ਲੱਗਾ ਮਿੰਟ ਮਾਰਦੇ ਨੇ ਉਹ। ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਉਹਨਾਂ ਨੂੰ ਚਿੜ ਨਹੀਂ ਉਹਨਾਂ ਦੇ ਅੱਗੇ? ਜਿਹੜੇ ਬੰਦਿਆਂ ਨੇ ਗੋਲੀਆਂ ਚਲਾਤੀਆਂ ਕਿ ਇਹਨਾਂ ਕਹਿਣ ਤੇ ਕਿ ਮੈਨੂੰ ਮੋਰਚੇ ਚੁਕਾਉਣੇ ਆਉਂਦੇ ਨੇ, ਤੁਸੀਂ ਉਹਨੂੰ ਕੀ ਸਮਝਦੇ ਹੋ? ਉਹ ਦਿਲ ਦਾ ਬੰਦਾ ਨਰਮ ਹੈ?
ਜਿਹੜਾ ਬੰਦਾ ਸੈਣੀ ਤੋਂ ਇੰਨੇ ਕੰਮ ਕਰਾ ਸਕਦਾ ਹੈ, ਉਹ ਬੰਦਾ ਦਿਲ ਦਾ ਨਰਮ ਕਹੋਗੇ ਤੁਸੀਂ ਉਹਨੂੰ? ਉਹ ਤਾਂ ਇੱਕ ਸਕ੍ਰਿਪਟ ਤਿਆਰ ਕੀਤੀ ਸੀ, ਕੁਝ ਵੀ ਨਹੀਂ ਉਸ ਦੇ ਵਿੱਚ। ਇਹਨਾਂ ਨੇ ਆਪਣੇ ਆਪ ਨੂੰ ਲੀਡਰਾਂ ਨੂੰ ਇਵੇਂ ਦੱਸਣਾ ਸੀ ਕਿ ਅਸੀਂ ਬੜੇ ਆ, ਲੋਕਾਂ ਸਾਹਮਣੇ ਸ਼ੋਅ ਕਰਨਾ ਸੀ, ਅਕਾਲ ਤਖਤ ਸਾਹਮਣੇ ਸ਼ੋਅ ਕਰਨਾ ਸੀ ਇਹਨਾਂ ਨੇ, ਪਰ ਗੁੱਸਾ ਤਾਂ ਨਿਕਲ ਹੀ ਆਇਆ। ਆਪਦੇ ਪੇਜ ਤੇ ਕਿਉਂ ਪਾਈ? ਇਹ ਅੱਜ ਤੱਕ ਬੋਲੇ ਕਿ ਜਥੇਦਾਰ ਸਾਹਿਬ ਦੇ ਉਲਟ ਕੌਣ ਹੁੰਦਾ ਬੋਲਣ ਵਾਲਾ ਯਾਰ, ਬਿਨਾਂ ਐਵੀਡੈਂਸ ਤੋਂ? ਜੇ ਐਵੀਡੈਂਸ ਲਿਆਓ, ਫਿਰ ਕਾਰਵਾਈ ਕਰੋ।
ਕਿਉਂਕਿ ਮਾਝੇ ਦੇ
ਆਪਾਂ ਇਹ ਵੀ ਨਹੀਂ ਕਹਿੰਦੇ ਕਿ ਇਹਨਾਂ ਦੀ ਸਕਿਨ ਸੇਵ ਕਰੋ। ਅਗਰ ਇਹਨਾਂ ਦੇ ਖਿਲਾਫ ਐਵੀਡੈਂਸ ਆਉਂਦੀ ਹੈ ਤਾਂ ਫਿਰ ਲਿਹਾਜ਼ ਨਾ ਕਰੋ।
ਕਿਉਂਕਿ ਮਾਝੇ ਦੇ ਇੱਕ ਅਕਾਲੀ ਲੀਡਰ ਨੇ ਜਦੋਂ jathedar harpreet singh ਹੋਣਾਂ ਨੂੰ ਬਹੁਤ ਜ਼ਿਆਦਾ ਉਹਨੂੰ ਜਦੋਂ ਉੱਥੇ ਬੁਲਾਇਆ ਗਿਆ, ਜਥੇਦਾਰ ਸਾਹਿਬ ਕਿਹਾ, ਤੂੰ ਕਿਹਾ ਵੀ ਇਹ ਆਰਐਸਐਸ ਦੇ ਬੰਦੇ ਨੇ, ਇਹ ਸੁਖਬੀਰ ਬਾਦਲ ਤੇ ਸਖਤ ਸਜ਼ਾ ਦੇਣਾ ਚਾਹੁੰਦੇ ਨੇ। ਜਥੇਦਾਰ ਸਾਹਿਬ ਹੋਣਾਂ ਨੇ ਉਹਨੂੰ ਬੁਲਾਇਆ ਵੀ ਤੂੰ ਭਾਈ ਆਹ ਗੱਲਾਂ, ਇੱਕ ਗੁਪਤ ਮੀਟਿੰਗ ਹੋਈ, ਉਹਦੀ ਵੀਡੀਓਗ੍ਰਾਫੀ ਹੋਈ ਉਚੇਚੇ ਤੌਰ ਤੇ, ਔਰ ਉਹਨੂੰ ਜਿਹੜਾ ਹੈਗਾ ਉੱਥੋਂ 10 ਸਾਲ ਵਾਸਤੇ ਅਕਾਲੀ ਦਲ ਚੋਂ ਬਾਹਰ ਕੱਢ ਦਿੱਤਾ ਗਿਆ। ਉਹ ਤੋਂ ਸ਼ਾਮ ਨੂੰ ਜਥੇਦਾਰ ਹਰਪ੍ਰੀਤ ਸਿੰਘ ਭਰੇ, ਕਿਉਂਕਿ ਮੀਡੀਆ ਦੇ ਵਿੱਚ ਉਹ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਸਿੱਖਾਂ ਦਾ ਜਥੇਦਾਰ, ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਵੀ ਕੀਤਾ ਵੀ ਜਥੇਦਾਰ ਕਦੇ ਰੋਂਦੇ ਨਹੀਂ ਹੁੰਦੇ।
ਰੋਂਦਾ ਦੇਖੇ।
ਜਥੇਦਾਰ ਸਾਹਿਬ ਇੰਨੇ ਭਾਵੁਕ ਸੀ, ਇੰਨੇ ਦੁਖੀ ਸੀ, ਉਹ ਕਹਿੰਦੇ ਮੇਰੀਆਂ ਬੱਚੀਆਂ, ਮੇਰੀਆਂ ਧੀਆਂ ਨੌਲੀਆਂ ਗਈਆਂ ਨੇ, ਮੇਰੀ ਜਾਤ ਨੌਲੀ
ਪਤਾ ਨਹੀਂ ਕੀ ਗੱਲ ਕਹੀ ਹੋਣੀ ਹੈ ਜੀ, ਕਸਰ ਨਹੀਂ ਛੱਡੀ ਹੋਣੀ ਇਹਨਾਂ ਨੇ ਕੋਈ। ਜਿਹੜੇ ਪਰਵਾਹ ਹੀ ਨਹੀਂ ਕਰਦੇ ਕਿਸੇ ਦੀ, ਅੱਜ ਤੱਕ ਉਹਨਾਂ ਬੰਦੇ ਨੂੰ ਬੰਦਾ ਨਹੀਂ ਸਮਝਿਆ ਉਹਨਾਂ ਨੇ, ਤੁਸੀਂ ਕੀ ਸਮਝਦੇ ਹੋ?
ਜੀ।
ਅੱਜ ਉਹ ਮੇਰੇ ਕੋਲ ਆਏ ਨੇ ਜਾਂ ਮੈਨੂੰ ਉਹਨਾਂ ਨੇ ਮੋਬਾਈਲ ਤੇ ਮੇਰੇ ਨਾਲ ਗੱਲ ਕੀਤੀ ਹੈ ਕਿ ਆ ਮੇਰੇ ਨਾਲ ਆਹ ਭਾਣਾ ਹੋਇਆ, ਮੈਂ ਚਲੋ ਕੋਈ ਕੇਸ ਕੰਟੈਸਟ ਕਰਨ ਲੱਗਾ, ਤੇ ਅਜੇ ਕੀ ਪਤਾ ਇਸ ਤੋਂ ਅੱਗੇ ਇਹਨਾਂ ਦੇ ਨਾਲ ਕੀ ਹੁੰਦਾ ਕਿ ਤੂੰ ਹੁੰਦਾ ਕੌਣ ਹੈ ਜਿਹੜਾ ਦੂਜੇ ਵਕੀਲ ਨੂੰ ਕਰਨ ਵਾਲਾ। ਅਜੇ ਤੇ ਇਹ ਵੀ ਪ੍ਰੋਬਲਮ ਆ ਸਕਦੀ ਹੈ ਕਿ ਹਿੰਮਤ ਕਿਵੇਂ ਪੈ ਗਈ ਖਾਰੇ ਵਕੀਲ ਦੇ ਕੋਲ ਜਾਣ ਦੀ।
ਇੱਕ ਪਾਸੇ ਨਾਅਰੇ ਲਾਏ ਜਾ ਰਹੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਜੇ ਕਿਤੇ ਜਥੇਦਾਰ ਸਾਹਿਬ ਨੇ ਬੜਾ ਆਮ ਜਿਹਾ ਫੈਸਲਾ ਹੈ, ਇਸ ਤਰ੍ਹਾਂ ਦੀ ਸਜ਼ਾ ਬੜੀ ਆਮ ਜਿਹੀ ਸੇਵਾ ਹੈ।
ਲੋਕਾਂ ਨੂੰ ਸਜ਼ਾ, ਉਹ ਜਿਹੜੀ ਤਨਖਾਹ ਵੀ ਚੰਗੀ ਨਹੀਂ ਲੱਗੀ।
ਸੇਵਾ ਉਹ ਹੈ ਵੀ ਸੇਵਾ ਗੁਰੂ ਦਾ ਸੇਵਾਦਾਰ, ਨਾਲੇ ਕਹਿ ਰਹੇ ਨੇ ਵੀ ਗੁਰੂ ਦਾ ਸੇਵਾਦਾਰ ਸੁਖਬੀਰ ਸਿੰਘ ਬਾਦਲ, ਜਥੇਦਾਰ ਸਾਹਿਬ ਨੇ ਸਜ਼ਾ ਲਾਈ ਹੈ, ਜੋ ਵੀ ਹੈ ਉਹਨਾਂ ਦਾ ਫੈਸਲਾ ਸੀ, ਸਾਡੇ ਬੜੇ ਸਤਿਕਾਰਯੋਗ ਨੇ, ਸੁਖਬੀਰ ਸਿੰਘ ਬਾਦਲ ਭੁਗਤ ਵੀ ਰਹੇ ਨੇ, ਨਿਭਾ ਵੀ ਰਹੇ ਨੇ, ਪਰ ਇਹ ਵਿਅਕਤੀ ਕੌਣ ਨੇ ਜਿਹੜੇ ਅਣਹੋਈ ਗੱਲ ਨੂੰ ਹੋਈ ਬਣਾ ਕੇ ਦੁਬਾਰੇ ਵਾਰ-ਵਾਰ ਉਹਨੂੰ ਉਛਾਲਿਆ ਜਾ ਰਿਹਾ?
ਲੋਕੀ ਗੁੱਸਾ ਕਰਕੇ ਹਟੇ।
ਜਿਹੜੇ ਤੁਸੀਂ ਪੇਜ ਨਾਮ ਲਏ ਨੇ, ਜਿਹੜੇ ਐਂਟੀ ਸਿੱਖ ਪੇਜ ਨੇ, ਆਰੀਆ ਸਮਾਜ ਜਾਂ ਕੁਝ ਹੋਰ ਨੇ, ਮਤਲਬ ਫਿਰ ਇੱਕ ਵੱਡੀ ਗੇਮ ਚੱਲ ਰਹੀ ਹੈ ਵੀ ਸਿੱਖਾਂ ਦੇ ਜਥੇਦਾਰ ਦੀ ਇੰਨੀ ਜਿਹੜੀ ਹੇਠੀ ਕਰਦੇ ਹੋ ਵੀ ਇਹਨਾਂ ਦੇ ਜਥੇਦਾਰ ਇਦਾਂ ਦੇ ਹੁੰਦੇ ਆ।
ਬਹੁਤ ਵੱਡੀ ਗੇਮ ਹੈ। ਆਪਦੇ ਜਥੇਦਾਰ ਸਾਹਿਬ ਨੂੰ ਉਹਨਾਂ ਕੋਲ ਲਿਜਾ ਰਹੇ ਆ, ਆਰੀਆ ਸਮਾਜੀ ਕੋਲ, ਜਿਹੜੇ 1870 ਤੋਂ ਬਾਅਦ ਸਾਨੂੰ ਗਾਲਾਂ ਕੱਢਦੇ ਆਏ ਨੇ। 1947 ਤੋਂ ਬਾਅਦ ਜਦੋਂ ਪੰਜਾਬ ਦੇ ਰੌਲਾ ਪੈਂਦਾ ਤੇ ਆਰੀਆ ਸਮਾਜੀ ਸਾਨੂੰ ਮਾਰਦੇ ਕੁੱਟਦੇ ਨੇ। ਆਰੀਆ ਸਮਾਜੀ ਜਿਹੜੇ ਉਸ ਵਕਤ ਐਲੀਗੇਸ਼ਨ ਲੱਗੇ ਸੀ, ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ। ਗੁਰਦੁਆਰਿਆਂ ਦੇ ਅੰਦਰ ਉਸ ਵਕਤ ਬੇਅਦਬੀਆਂ ਵੀ ਹੋਈਆਂ। ਤੇ 1947 ਤੋਂ ਪਹਿਲਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਉਲਟ ਵੀ ਬੋਲੇ ਨੇ। ਇਹ ਕਿਤਾਬਾਂ ਕਹਿ ਰਹੀਆਂ ਨੇ, ਨਾ ਤੁਸੀਂ ਵੇਖਿਆ ਨਾ ਮੈਂ ਵੇਖਿਆ। ਸੋ ਇਹ ਬੰਦਿਆਂ ਨੂੰ ਅਸੀਂ ਆਪਦੀ ਵਾਂਗਡੋਰ ਦੇਤੀ ਕਿ ਅਸੀਂ ਤਾਂ ਬਦਲਾ ਲੈਣਾ ਹੈ ਜਥੇਦਾਰ ਸਾਹਿਬ ਤੋਂ। ਸੋ ਇਹ ਬਦਲੇ ਦੀ ਭਾਵਨਾ ਚੱਲ ਪਏ ਨੇ ਲੀਡਰ ਇਹ। ਸੋ ਇਹ ਮੈਂ ਇਹਨਾਂ ਨੂੰ ਲੀਡਰ ਵੀ ਨਹੀਂ ਗਿਣਦਾ ਹੁਣ ਤਾਂ। ਤੇ ਸੋ ਮੇਰੀ ਤਾਂ ਇਹ ਬੇਨਤੀ ਹੈ ਕਿ ਆਪਾਂ ਨੂੰ, ਕੌਮ ਨੂੰ ਵੀ ਬਿਨਾਂ ਐਵੀਡੈਂਸ ਤੋਂ, ਬਿਨਾਂ ਐਵੀਡੈਂਸ ਦੇ ਉੱਪਰੋਂ ਇਹੋ ਜਿਹੇ ਅਹੁਦੇ ਤੋਂ ਇਹੋ ਜਿਹੇ ਐਲੀਗੇਸ਼ਨ ਜਿਹੜੇ ਪ੍ਰੂਵ ਨਹੀਂ ਹੁੰਦੇ, ਉਸ ਤੇ ਫੈਸਲਾ ਕਰਨ ਤੇ ਸੋਚਣਾ ਚਾਹੀਦਾ ਹੈ, ਕਿਉਂਕਿ ਸਾਨੂੰ ਇਹਨਾਂ ਦੇ ਨਾਲ ਯਕਦਮ ਭਾਵੁਕ ਨਹੀਂ ਹੋਣਾ ਚਾਹੀਦਾ।
ਜੀ।
ਦੂਜੇ ਡੇਰਿਆਂ ਦੇ ਅੰਦਰ ਬੀਬੀਆਂ ਆਪ ਬੋਲੀਆਂ ਨੇ ਆ ਕੇ, ਉਹ ਵੀਡੀਓ ਹੋਰ ਨੇ, ਪਰ ਇਸ ਦੇ ਵਿੱਚ ਉਹ ਬੰਦਾ ਬੋਲ ਰਿਹਾ ਜਿਹਨੂੰ ਅਦਾਲਤਾਂ 'ਚ ਮੌਕਾ ਮਿਲਿਆ।
ਸਹੀ ਹੈ। ਹੂੰ ਜੀ। ਜੀ।
ਅਦਾਲਤਾਂ 'ਚ ਨਹੀਂ ਬੋਲਿਆ ਉਹ, ਪਰ 2 ਦਸੰਬਰ ਤੋਂ ਬਾਅਦ 'ਚ ਬੋਲਿਆ। ਹਾਂ,
ਕਿਉਂਕਿ ਜਦੋਂ ਇਹ ਵੀਡੀਓ ਦੇਖੀ ਤਾਂ ਲੋਕਾਂ ਜਿਨ੍ਹਾਂ ਨੇ ਦੇਖੀ, ਉਹ ਲੋਕ ਕਹਿੰਦੇ ਹੋਣਗੇ ਵੀ jathedar harpreet singh ਐਡਾ ਮਾੜਾ ਹੈ, ਇਹ ਆਪਣੀ ਸਾਲੀ ਤੇ ਗਲਤ ਨਿਗਾਹ ਰੱਖ ਰਿਹਾ ਸੀ।
ਬਿਲਕੁਲ।
ਹਰਪ੍ਰੀਤ ਸਿੰਘ ਜਥੇਦਾਰ ਐਡਾ ਹੀ ਮਾੜਾ ਹੈ, ਇਹਨੇ ਤਾਂ ਆਪਦੇ ਸਾਂਢੂ ਨੂੰ ਜਿਹੜਾ ਗਰੀਬ, ਉਹ ਕਹਿੰਦਾ ਜੀ ਮੇਰੇ ਨਾਲ ਬੜਾ ਧੱਕਾ ਹੋਇਆ, ਮੈਨੂੰ ਨੌਕਰੀ ਚੋਂ ਕਢਵਾਤਾ, ਮੈਂ 17 18 ਮਹੀਨੇ ਜੇਲ੍ਹ ਕੱਟੀ। jathedar harpreet singh, ਸਿੱਖਾਂ ਦੇ ਜਥੇਦਾਰ ਐਡੇ ਮਾੜੇ ਹੁੰਦੇ ਆ, ਲੋਕ ਤੇ ਇਹ ਸੋਚਣਗੇ।
ਦੇਖੋ, ਗੱਲ ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਇਹ ਤਾਂ ਕਹੀ ਜਾਣਾ ਕਿ ਟਾਈਮ ਬਹੁਤ ਸੀ ਅਦਾਲਤ ਦੇ ਅੰਦਰ, 20 ਸਾਲ, 18 ਤੋਂ 20 ਸਾਲ ਮੈਰਿਜ ਨੂੰ ਹੋ ਚੁੱਕੇ ਨੇ।
ਹੁਣ ਉਹ ਵੀਡੀਓ ਡਿਲੀਟ ਕਰ ਦਿੱਤੀ ਗਈ ਹੈ। ਹੂੰ
ਹੁਣ ਆਪਾਂ ਕਿਤੇ ਕੋਈ ਇਹੋ ਜਿਹੀ ਆਪਣੇ ਕੋਲ ਐਵੀਡੈਂਸ ਆ ਜਾਏ ਜਾਂ ਕੋਈ ਵੀਡੀਓ ਹੋਵੇ, ਫੋਟੋ ਹੋਵੇ, ਫਿਰ ਤਾਂ ਆਪਾਂ ਬੋਲੀਏ ਆ ਕੇ, ਪਰ ਆਪਾਂ ਅਦਾਲਤ 'ਚ ਕਿਉਂ ਨਹੀਂ ਬੋਲੇ? ਗੱਲ ਤਾਂ ਇਹ ਹੈ।
ਜੀ ਬਿਲਕੁਲ, ਤਾਂ ਅਦਾਲਤ ਦੇ ਵਿੱਚ ਕਿਉਂ ਨਹੀਂ ਬੋਲੇ? ਵਕੀਲ ਹਰਪਾਲ ਸਿੰਘ ਖਾਰਾ ਹੁਣਾਂ ਨੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਇਸ ਪਰਿਵਾਰਕ ਮਾਮਲੇ ਨੂੰ ਜਿਹਨੂੰ ਉਛਾਲਿਆ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਕੁਝ ਅਣਪਛਾਤੇ ਪੇਜ ਨੇ, ਕੁਝ ਅਫੀਸ਼ੀਅਲ ਪੇਜ ਨੇ, ਉਹਨਾਂ ਕੁਝ ਐਂਟੀ ਸਿੱਖ ਪੇਜ ਨੇ, ਕੁਝ ਐਂਟੀ ਜਥੇਦਾਰ ਪੇਜ ਨੇ, ਉਹਨਾਂ ਦੇ ਉੱਤੇ jathedar harpreet singh ਦੀ ਕਿਰਦਾਰ ਕੁਸ਼ੀ ਹੀ ਨਹੀਂ ਬਲਕਿ ਉਹਨਾਂ ਦੇ ਚਰਿੱਤਰ ਦੇ ਉੱਤੇ ਬਹੁਤ ਵੱਡੇ ਧੱਬੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਇਹਨਾਂ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਵੱਡੇ ਸਬੂਤ ਇਸ ਅਦਾਰੇ ਦੇ ਕੋਲ ਨੇ ਜਿਨ੍ਹਾਂ ਨੇ ਖਬਰ ਚਲਾਈ, ਜਾਂ ਇਹਦੇ ਪਿੱਛੇ ਕੋਈ ਵੱਡੀ ਤਾਕਤ ਹੈ ਜਿਹੜੀ ਸਿੱਖਾਂ ਦੇ ਜਥੇਦਾਰ ਨੂੰ ਉਦੋਂ ਬਦਨਾਮ ਕਰ ਰਹੀ ਹੈ ਜਦੋਂ ਉਹਨੇ ਸਿੱਖ ਰਵਾਇਤਾਂ ਅਨੁਸਾਰ ਫੈਸਲਾ ਕਰਨ ਦੀ ਜਿਹੜੀ ਹੈਗੀ ਹੈ ਇੱਕ ਵੱਡੀ ਭੂਮਿਕਾ ਨਿਭਾਈ ਹੈ। ਸ਼ੁਕਰੀਆ ਜੀ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।